ਫਾਈਨਲੀ ਦਿੱਲੀ ਵਿਧਾਨ ਸਭਾ ਦਾ ਚੋਣਾਂ ਬਿਗਲ ਵੱਜ ਚੁੱਕਿਆ ਹੈ, ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਪੰਜ ਫਰਵਰੀ ਨੂੰ ਵੋਟਾਂ ਪੈਣਗੀਆਂ ਤੇ ਅੱਠ ਫਰਵਰੀ ਨੂੰ ਰਿਜ਼ਲਟ ਜਿਹੜਾ ਆ ਜਾਣਾ ਵੋਟਾਂ ਦਾ। ਹੁਣ ਦਿੱਲੀ ਦੀਆਂ ਚੋਣਾਂ ਦੇ ਵਿੱਚ ਪੰਜਾਬ ਭਾਜਪਾ ਵੀ ਉੱਥੇ ਪਹੁੰਚ ਗਈ ਹੈ, ਕਾਂਗਰਸ ਪੰਜਾਬ ਦੀ ਉਹ ਵੀ ਉੱਥੇ ਪਹੁੰਚ ਗਈ ਹੈ ਔਰ Aam Aadmi Party ਵੀ ਜਿਹੜੀ ਉੱਥੇ ਸਾਰੇ ਐਮਐਲਏ ਮੰਤਰੀ ਪਹੁੰਚ ਗਏ ਨੇ। ਸਵੇਰੇ ਆਪਾਂ ਗੱਲ ਵੀ ਕੀਤੀ ਸੀਗੀ ਕਿ ਕੇਜਰੀਵਾਲ ਹੋਰਾਂ ਨੇ ਆਪਣੀ ਪਾਰਟੀ ਦੇ ਲੀਡਰਾਂ ਨੂੰ ਉੱਥੇ ਸਾਫ਼ ਕੀ ਸੁਨੇਹਾ ਦਿੱਤਾ। ਔਰ ਹੁਣ ਦਿੱਲੀ ਦੇ ਵਿੱਚ ਬਣਨ ਕੀ ਜਾ ਰਿਹਾ, ਕਿ ਦਿੱਲੀ ਦੇ ਵਿੱਚ ਪੰਜਾਬ ਵਾਲੀ ਉਹ ਜੰਗ ਬਣਨ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਲੀਡਰ ਉੱਥੇ ਪਹੁੰਚ ਚੁੱਕੇ ਆ ਸਿੱਧੇ ਤੌਰ ਤੇ, ਔਰ ਇਹ ਦਿੱਲੀ ਇਲੈਕਸ਼ਨਾਂ ਦਾ ਪੰਜਾਬ ਦੀ ਸਿਆਸਤ ਤੇ ਜਿਹੜਾ ਕੀ ਅਸਰ ਪੈਣਾ ਹੈ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ, ਕਿਉਂਕਿ ਚਰਚਾ ਇਹ ਛਿੜੀ ਰਹਿੰਦੀ ਹੈ ਕਿ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਉਹ ਬਦਲਿਆ ਜਾ ਸਕਦਾ ਹੈ, ਕਾਂਗਰਸ ਦਾ ਪ੍ਰਧਾਨ ਬਦਲਿਆ ਜਾ ਸਕਦਾ ਹੈ, ਪੰਜਾਬ ਭਾਜਪਾ ਦਾ ਪ੍ਰਧਾਨ ਬਦਲਿਆ ਜਾ ਸਕਦਾ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ। ਇਸ ਤੇ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਨਾਲ ਨਾਲ ਗੱਲਬਾਤ ਕਰਾਂਗੇ ਕਿ ਅੱਜ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮਾਰਚ ਕੱਢਿਆ ਜਾਣਾ ਸੀ, ਪਰ ਉਸ ਤੋਂ ਪਹਿਲਾਂ ਸਿਮਰਨਜੀਤ ਮਾਨ, mp Sarabjit Khalsa, ਐਮਪੀ ਅੰਮ੍ਰਿਤਪਾਲ ਦਾ ਪਰਿਵਾਰ ਘਰ ਦੇ ਵਿੱਚ ਹਾਊਸ ਅਰੈਸਟ ਕੀਤਾ ਗਿਆ, ਪਰ ਦੂਜੇ ਪਾਸੇ ਆਸਾਰਾਮ ਨੂੰ ਜ਼ਮਾਨਤ ਮਿਲੀ ਹੈ। ਅਜਿਹਾ ਕਿਉਂ? ਇਸ ਤੇ ਵੀ ਅਹਿਮ ਜਿਹੜੀ ਆ ਗੱਲਬਾਤ ਅਸੀਂ ਕਰਨੀ ਹੈ ਔਰ ਗੱਲਬਾਤ ਡੱਲੇਵਾਲ ਸਾਹਿਬ ਹੋਰਾਂ ਦੀ ਸਿਹਤ ਤੇ ਵੀ ਕਰਾਂਗੇ। ਅੱਜ ਡੱਲੇਵਾਲ ਸਾਹਿਬ ਹੋਰਾਂ ਦੀ ਸਿਹਤ ਜਿਹੜੀ ਆ ਹੋਰ ਵੀ ਨਾਸਾਜ਼ ਹੋ ਗਈ ਸੀ, ਇੱਕ ਘੰਟਾ ਬੇਹੋਸ਼ ਰਹੇ ਨੇ, ਹੱਥ ਪੈਰ ਮਲਣ ਤੋਂ ਬਾਅਦ ਉਹਨਾਂ ਨੂੰ ਹੋਸ਼ ਆਈ ਹੈ ਔਰ ਉਹਨਾਂ ਦੇ ਉੱਪਰ ਇੱਕ ਚਿੱਠੀ ਵੀ ਹੁਣ ਕੇਂਦਰ ਸਰਕਾਰ ਨੂੰ ਲਿਖੀ ਗਈ ਹੈ। ਕੀ ਕੁਝ ਗੱਲਬਾਤ ਹੈ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ ਜੁੜੇ ਆ, ਸਭ ਤੋਂ ਪਹਿਲਾਂ ਸਵਾਗਤ ਕਰਦਾ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਵਿੱਚ ਤੁਹਾਡਾ।
ਸ਼ੁਕਰੀਆ ਜੀ।
ਸਰ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਕੀਮਤੀ ਸਮਾਂ ਦਿੱਤਾ, ਮਸ਼ਰੂਫੀਅਤ ਦੇ ਵਿੱਚੋਂ ਤੁਸੀਂ ਟਾਈਮ ਕੱਢਿਆ। ਤੇ ਚਲੋ ਸ਼ੁਰੂਆਤ ਮੈਂ ਇਸ ਖਬਰ ਤੋਂ ਹੀ ਸਰ ਕਰੂੰਗਾ ਕਿ ਦਿੱਲੀ ਇਲੈਕਸ਼ਨਾਂ ਦਾ ਪੰਜਾਬੀਆਂ ਨੂੰ ਮੈਨੂੰ ਪਤਾ ਨਹੀਂ ਕਿਹੜੀ ਗੱਲੋਂ ਬੜਾ ਇੰਤਜ਼ਾਰ ਹੈ। ਹਾਲਾਂਕਿ ਪੰਜਾਬੀਆਂ ਨੂੰ ਜ਼ਿਆਦਾ ਇੰਤਜ਼ਾਰ ਪੰਜਾਬ ਵਿਧਾਨ ਸਭਾ ਚੋਣਾਂ ਜਾਂ ਸਰਪੰਚੀ ਸਰਪੰਚੀ ਦੀਆਂ ਇਲੈਕਸ਼ਨਾਂ ਦਾ ਹੁੰਦਾ ਸੀ, ਪਰ ਪਹਿਲੀ ਵਾਰੀ ਮੈਨੂੰ ਲੱਗ ਰਿਹਾ ਕਿ ਪੰਜਾਬ ਤੋਂ ਇਲਾਵਾ ਕਿਸੇ ਦੂਜੇ ਸੂਬੇ ਦੇ ਵਿੱਚ ਪੰਜਾਬੀਆਂ ਦਾ ਇੰਨਾ ਇੰਟਰਸਟ ਹੈ। ਔਰ ਇਹ ਪਤਾ ਨਹੀਂ ਕਿਹੜੀ ਗੱਲੋਂ ਆ, ਪਤਾ ਨਹੀਂ ਇਸ ਕਰਕੇ ਆ ਕਿ Aam Aadmi Party ਦੀ ਸਰਕਾਰ ਦਿੱਲੀ ਦੇ ਵਿੱਚ ਤੇ ਇੱਥੇ ਹੈ, ਤੇ ਖਾਸ ਕਰਕੇ ਮੈਨੂੰ ਇਉਂ ਲੱਗਦਾ ਕਿਉਂਕਿ ਕਹਿੰਦੇ ਕਿ ਦਿੱਲੀ ਦੀਆਂ ਇਲੈਕਸ਼ਨਾਂ ਤੇ ਪੰਜਾਬ ਦੀ ਸਿਆਸਤ ਦੀ ਕਾਫੀ ਟੇਕ ਟਿਕੀ ਹੈ। ਔਰ ਕਿਵੇਂ ਦੇਖਦੇ ਹੋ ਕਿ ਪਹਿਲਾਂ ਤਾਂ ਮੈਂ ਇਹ ਵੀ ਦੱਸ ਦਿਆਂ, ਸਵੇਰ ਦੇ ਪ੍ਰੋਗਰਾਮ 'ਚ ਸਰ ਮੈਂ ਗੱਲ ਕੀਤੀ ਹੈ, ਕਹਿੰਦੇ ਕਿ ਕੇਜਰੀਵਾਲ ਸਾਹਿਬ ਉਹਨਾਂ ਨੇ ਪੰਜਾਬ ਦੇ ਐਮਐਲਏ ਮੰਤਰੀਆਂ ਨੂੰ ਸੱਦ ਕੇ ਮੀਟਿੰਗ ਕੀਤੀ ਹੈ ਕਿ ਭਾਈ ਜੇ ਦਿੱਲੀ ਦੇ ਵਿੱਚ ਜਿੱਤੇ ਤਾਂ ਹੀ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਜਿੱਤਣ ਬਾਰੇ ਸੋਚ ਸਕਦੇ ਆ, ਜੇ ਦਿੱਲੀ 'ਚ ਨਾ ਨਾ ਜਿੱਤ ਸਕੇ ਤਾਂ ਫਿਰ ਪੰਜਾਬ ਵੀ ਭੁੱਲ ਜਾਓ। ਕਹਿੰਦੇ ਇਹ ਗੱਲ ਮੀਟਿੰਗ ਦੇ ਵਿੱਚ ਕਹੀ ਹੈ। ਇੱਕ ਤਾਂ ਇਸ ਕਰਕੇ ਇੰਟਰਸਟ ਕਾਫੀ ਹੈ ਪੰਜਾਬੀਆਂ ਦਾ, ਦੂਜੇ ਪਾਸੇ ਬਾਕੀ ਪਾਰਟੀਆਂ ਦੀ ਵੀ ਸਿਆਸਤ ਕਹਿੰਦੇ ਦਿੱਲੀ ਇਲੈਕਸ਼ਨ ਤੇ ਹੀ ਟਿਕੀ ਹੈ, ਇਸੇ ਕਰਕੇ ਹੀ ਪੰਜਾਬ ਦੇ ਲੀਡਰ ਦਿੱਲੀ ਇਲੈਕਸ਼ਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਕਿਵੇਂ ਦੇਖਦੇ ਹੋ ਦਿੱਲੀ ਦੀ ਇਲੈਕਸ਼ਨ ਨੂੰ ਔਰ ਕੀ ਕੀ ਚੇਂਜਸ ਸਣੇ ਮੁੱਖ ਮੰਤਰੀ ਦੇ ਪੰਜਾਬ ਦੇ ਵਿੱਚ ਆ ਸਕਦੇ ਆ ਇਹਨਾਂ ਦਿੱਲੀ ਇਲੈਕਸ਼ਨਾਂ ਤੋਂ ਬਾਅਦ?
ਬਹੁਤ ਸ਼ੁਕਰੀਆ। ਦਿੱਲੀ ਤੁਸੀਂ ਦੇਖੋ ਕਿ ਜਦੋਂ ਆਹ ਪੰਜਾਬ ਨਹੀਂ ਸੀ ਬਣਿਆ, ਦਿੱਲੀ ਨੂੰ ਤਿੰਨ ਪਾਸਿਆਂ ਤੋਂ ਪੰਜਾਬ ਨੇ ਘੇਰਿਆ ਸੀਗਾ। ਪਲਵਲ ਫਰੀਦਾਬਾਦ ਇੱਕ ਪਾਸੇ ਸੀ, ਗੁੜਗਾਉਂ ਇੱਕ ਪਾਸੇ ਸੀਗਾ, ਦੂਸਰੇ ਪਾਸੇ ਤੁਹਾਡਾ ਜਿਹੜਾ ਸੋਨੀਪਤ ਸੀਗਾ, ਪਾਣੀਪਤ ਵਾਲਾ ਪਾਸਾ ਸੀਗਾ। ਤਾਂ ਦਿੱਲੀ ਤਾਂ ਪੰਜਾਬ ਦੇ ਬਹੁਤ ਜਿਹੜੀ ਹੈਗੀ ਉਸ ਤਰੀਕੇ ਦੇ ਨਾਲ ਉਹਦੀ ਰਹੀ ਰਾਜਨੀਤਿਕ ਨੇੜਤਾ। ਦੂਸਰਾ ਹੈ ਕਿ ਦਿੱਲੀ ਦੇ ਵਿੱਚ ਬਹੁਤ ਸਾਰੇ ਪੰਜਾਬੀ ਜਿਹੜੇ ਹੈਗੇ ਲੋਕ, ਖਾਸ ਕਰਕੇ ਜਿਹੜੇ ਪਾਰਟੀਸ਼ਨ ਤੋਂ ਬਾਅਦ ਇਹ ਉੱਥੇ ਵਸੇ ਸੀਗੇ, ਜਿਹੜਾ ਜਿਹੜਾ ਨਾਨ ਐਗਰੀਕਲਚਰਲ ਕਲਾਸ ਸੀਗੀ ਉਹ ਉੱਥੇ ਸੀਗੀ। ਦਿੱਲੀ ਦੇ ਵਿੱਚ ਪੰਜਾਬੀ ਬੋਲਣ ਵਾਲੇ ਬਹੁਤ ਉਹਨਾਂ ਦੀ ਵੱਡੀ ਗਿਣਤੀ ਹੈਗੀ ਆ। ਦਿੱਲੀ ਦੇ ਵਿੱਚ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ, ਉਹਨਾਂ ਦਾ ਆਪਣਾ ਉੱਥੇ ਨਿਜ਼ਾਮ ਹੈ, ਉਹ ਚੋਣਾਂ ਕਰਾਉਂਦੇ ਆ। ਤਾਂ ਇਸ ਕਰਕੇ ਦਿੱਲੀ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਵਾਸਤੇ ਜਿਹੜੀ ਆ ਉਹਦੀ ਜਿਹੜੀ ਇਲੈਕਸ਼ਨ ਆ ਹਮੇਸ਼ਾ ਹੀ ਉਹ ਜਿਹੜੀ ਆ ਉਹ ਕਾਫੀ ਇੰਟਰਸਟਿੰਗ ਰਹੀ ਆ। ਦੂਸਰੀ ਕੀਤੀ ਆ ਕਿਉਂਕਿ ਜਿਹੜੇ ਮੁੱਖ ਮੰਤਰੀ ਬਣੇ ਆ, ਜਿਨ੍ਹਾਂ ਚੋਂ ਤੁਸੀਂ ਦੇਖਿਓ ਕਿ ਜਿਹੜੇ ਉਹ ਆਪਣੇ ਸੁਸ਼ਮਾ ਸਵਰਾਜ ਜੀ ਸੀਗੇ ਤੇ ਇੱਕ ਇਹਨਾਂ ਦੇ ਹੋਰ ਸੀਗੇ ਜਿਹੜੇ ਮਦਨ ਲਾਲ ਖੁਰਾਣਾ ਜੀ, ਸ਼ੀਲਾ ਦੀਕਸ਼ਿਤ ਜੀ ਜਿਹੜੇ ਸੀਗੇ, ਇਹ ਤਾਂ ਬੇਸਿਕਲੀ ਹੈ ਹੀ ਪੰਜਾਬੀ ਸੀਗੇ ਤਰੀਕੇ ਦੇ ਨਾਲ ਕਰਕੇ ਲਗਾਓ ਤਰੀਕੇ ਦੇ ਨਾਲ। ਤੇ ਜਦੋਂ ਤੇਰਾਂ ਦੇ ਵਿੱਚ ਇਲੈਕਸ਼ਨ ਹੋਈ ਆ ਉਦੋਂ ਪੰਜਾਬ ਦੇ ਬਹੁਤ ਵੱਡੀ ਗਿਣਤੀ 'ਚ ਲੋਕ ਗਏ। ਮੈਨੂੰ ਤਾਂ ਲੱਗਦਾ ਵੀ ਦਿੱਲੀ ਦੀ ਜਿਹੜੀ ਤੇਰਾਂ ਵਾਲੀ ਆ, ਪੰਦਰਾਂ ਦੀ ਆ ਜਾਂ ਵੀਹ ਦੀ ਇਲੈਕਸ਼ਨ ਦੇ ਵਿੱਚ ਆ, ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਹਿੱਸਾ ਪਾਇਆ, ਵੱਧ ਚੜ੍ਹ ਕੇ ਹਿੱਸਾ ਪਾਇਆ। ਔਰ ਜਿਸ ਤਰੀਕੇ ਨਾਲ ਵੀ ਹੋ ਸਕਦਾ ਸੀਗਾ ਹਰ ਪਾਸੇ ਵੱਲੋਂ ਪੈਸੇ ਦਾ ਵੀ ਪਾਇਆ ਹੋਊਗਾ, ਵੈਸੇ ਵੀ ਉੱਥੇ ਜਾ ਕੇ ਵੱਡੀ ਗਿਣਤੀ ਦੇ ਵਿੱਚ ਮਤਲਬ ਹੀਰਾਂ ਘੱਤ ਕੇ ਪੰਦਰਾਂ ਦੇ ਵਿੱਚ ਜਾ ਕੇ ਜਾਂ ਵੀਹ ਦੇ ਵਿੱਚ ਜਾ ਕੇ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ ਉੱਥੇ Aam Aadmi Party ਵਾਸਤੇ ਜਿਹੜਾ ਉਹ ਕੰਮ ਕੀਤਾ ਸੀ। ਹੁਣ ਕਿਉਂਕਿ ਇਸ ਵੇਲੇ ਇਹ ਇਲੈਕਸ਼ਨ ਬਹੁਤ ਕਰੂਸ਼ੀਅਲ ਹੈਗੀ ਆ, ਗਿਆਰਾਂ ਸਾਲ ਦੇ ਉੱਤੋਂ ਜਿਹੜਾ ਜਾਂ ਗਿਆਰਾਂ ਸਾਲ ਤੋਂ ਜ਼ਿਆਦਾ ਬਾਰਾਂ ਸਾਲ ਤੋਂ ਜਿਹੜਾ ਹੈਗਾ ਸੀ ਕੇਜਰੀਵਾਲ ਸਾਹਿਬ ਉੱਥੋਂ ਦੇ ਸਰਬਰਾਹ ਬਣੇ ਆ, ਭਾਵੇਂ ਕਿ ਪਿਛਲੇ ਛੇ ਮਹੀਨਿਆਂ ਤੋਂ ਆਤਸ਼ੀ ਜਿਹੜੇ ਮੁੱਖ ਮੰਤਰੀ ਆ, ਪਰ ਅਸਲ ਦੇ ਕਿਹਾ ਜਾਵੇ ਜਿਹੜੇ ਡੀ ਫੈਕਟੋ ਮੁੱਖ ਮੰਤਰੀ ਤਾਂ ਉਹੀ ਹੈਗੇ ਆ। ਤੁਸੀਂ ਦੇਖੋ ਜਦੋਂ ਪ੍ਰੈਸ ਕਾਨਫਰੰਸ ਹੁੰਦੀ ਆ ਤੇ ਸੈਂਟਰ ਦੇ ਵਿੱਚ ਉਹ ਬੈਠੇ ਹੁੰਦੇ ਆ, ਔਰ ਆਤਸ਼ੀ ਜੀ ਤਾਂ ਜਿਹੜੇ ਜਿਹੜੇ ਹੈਗੇ ਉਹ ਕਿਸਮ ਦੇ ਕੇਅਰ ਟੇਕਰ ਹੀ ਪ੍ਰਾਈਮ ਮਿਨਿਸਟਰ ਜਿਹੜੇ ਮੁੱਖ ਮੰਤਰੀ ਉਹਦੇ ਬਣੇ ਆ। ਤਾਂ ਸਾਰਾ ਕੁਝ ਕੇਜਰੀਵਾਲ ਦੇ ਸਾਹਿਬ ਦੇ ਆਲੇ ਦੁਆਲੇ ਹੀ ਘੁੰਮਦਾ ਹੈ। ਦੂਸਰੇ ਪਾਸੇ ਹੁਣ ਭਾਰਤੀ ਜਨਤਾ ਪਾਰਟੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਸਿਰਫ ਇੱਕ ਟਰਮ ਦੇ ਵਿੱਚ ਹੀ ਉਹਨਾਂ ਦੀ ਜਿਹੜੀ ਆ ਉੱਥੇ ਸਰਕਾਰ ਬਣੀ ਸੀ, ਉਹ 'ਚ ਲਗਾਤਾਰ ਇਹਨਾਂ ਨੇ ਤਿੰਨ ਮੁੱਖ ਮੰਤਰੀ ਬਣੇ ਸੀ, ਬਦਲੇ ਸੀ, ਖੁਰਾਣਾ ਸਾਹਿਬ ਸੀਗੇ, ਸੁਸ਼ਮਾ ਸਵਰਾਜ ਸੀਗੇ ਜਾਂ ਆਪਣੇ ਜਿਹੜੇ ਸਾਹਿਬ ਸਿੰਘ ਵਰਮਾ ਸੀਗੇ। ਪੰਦਰਾਂ ਸਾਲ ਉੱਥੇ ਸ਼ੀਲਾ ਦੀਕਸ਼ਿਤ ਜੀ ਰਹੇ ਆ, ਬਾਰਾਂ ਸਾਲ ਜਿਹੜਾ ਹੈਗਾ ਵਾ ਇਹਨਾਂ ਦਾ ਰਾਜ ਰਿਹਾ ਵਾ। ਤੇ ਇਹ ਤੋਂ ਪਹਿਲਾਂ ਜਿਹੜਾ ਇਕਾਨਵੇਂ ਬਾਨਵੇਂ ਦੇ ਵਿੱਚ ਸ਼ਾਇਦ ਦਿੱਲੀ ਜਿਹੜਾ ਸੀ, ਦਿੱਲੀ ਦੇ ਵਿੱਚ ਜਿਹੜੀ ਲੈਜਿਸਲੇਟਿਵ ਅਸੈਂਬਲੀ ਜਿਹੜੀ ਆ ਉਹ ਆਈ ਸੀ। ਤੋ ਇਸ ਕਰਕੇ ਜਿਹੜਾ ਜਿਹੜੀ ਉੱਥੇ ਇਸ ਵੇਲੇ ਰੂਲਿੰਗ ਪਾਰਟੀ ਆ ਉਹਦੀ ਜਿਹੜੀ ਨੈਸ਼ਨਲ ਲੈਵਲ ਦੀ ਹੋਂਦ ਆ ਉਹ ਪੰਜਾਬ ਦੀ ਵਜ੍ਹਾ ਕਰਕੇ ਹੀ ਹੋਈ। ਆਪਾਂ ਕਹਿ ਦਈਏ ਕਿ Aam Aadmi Party ਦਾ ਜੇ ਨੈਸ਼ਨਲ ਲੈਵਲ ਦੇ ਉੱਤੇ ਕੋਈ ਉਭਾਰ ਹੋਇਆ ਤਾਂ ਪੰਜਾਬ 'ਚ ਹੋਇਆ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਔਰ ਉਹਨਾਂ ਨੇ ਚਾਰ ਸੀਟਾਂ ਜਿੱਤ ਕੇ ਜਿਹੜਾ ਸੀ ਇਹਨੂੰ ਜਿਹੜਾ ਸੀ ਸੈਂਟਰ ਦੇ ਵਿੱਚ ਲੈ ਕੇ ਆਇਆ ਸੀਗਾ। ਇਸੇ ਤਰੀਕੇ ਨਾਲ ਇਸ ਵੇਲੇ ਭਾਵੇਂ ਉਹਦੇ ਦਸ ਮੈਂਬਰ ਆ ਰਾਜ ਸਭਾ ਦੇ ਵਿੱਚ, ਪਰ ਪੰਜਾਬ ਤੋਂ ਸੱਤ ਮੈਂਬਰ ਆ।
ਤੇ ਇਸ ਲਈ ਪੰਜਾਬ ਜਿਹੜਾ ਲਈ ਉਹ ਜਿਹੜੀ ਆ ਦਿੱਲੀ ਜਿਹੜੀ ਆ ਉਹ ਇਸ ਤਰੀਕੇ ਨਾਲ ਜੁੜੀ ਹੋਈ ਆ।
ਹੂੰ
ਔਰ ਦੂਸਰਾ, ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਹੁਣਾਂ ਨੇ ਪੰਜਾਬ ਦੀ ਰਾਜਨੀਤੀ ਤੇ ਗਲਬਾ ਪਾਇਆ ਦਿੱਲੀ ਦੇ ਲੀਡਰਾਂ ਥਰੂ ਜਿਹੜਾ ਸੀਗਾ, ਪਹਿਲਾਂ ਤੁਸੀਂ ਦੇਖਿਆ ਕਿ ਉਹ ਸੰਜੇ ਸਿੰਘ ਹੋਣੀ ਬਹੁਤ, ਸੁਰਗੇਸ਼ ਪਾਠਕ ਜੀ ਹੋਣੇ ਹੁੰਦੇ ਸੀਗੇ, ਔਰ ਹੁਣ ਸਾਡੇ ਇਸ ਵੇਲੇ ਤੁਸੀਂ ਸਾਰੇ ਲੋਕ ਜਾਣਦੇ ਹੋ ਸਲਾਹਕਾਰ ਆ, ਜਾਂ ਜਿਸ ਤਰੀਕੇ ਨਾਲ ਆਪ ਸਿੱਧੇ ਤੌਰ ਤੇ ਇੰਟਰਵੀਨ ਕਰਦੇ ਆ, ਜਾਂ ਜਿਸ ਤਰੀਕੇ ਨਾਲ ਸਤਾਰਾਂ ਦੇ ਵਿੱਚ ਸਿਸੋਦੀਆ ਸਾਹਿਬ ਨੇ ਜਵਾਬ ਬਿਆਨ ਹੀ ਦਿੱਤਾ ਸੀਗਾ ਵੀ ਹੋ ਸਕਦਾ ਮੁੱਖ ਮੰਤਰੀ ਇਹ ਬਣ ਜਾਣ।
ਹੂੰ ਹੂੰ
ਔਰ ਪਿੱਛੇ ਜਿਹੇ ਵੀ ਵੇਖਣ ਨੂੰ ਆਇਆ ਸੀਗਾ ਵੀ ਆ ਵੀਹ ਸੌ ਇਹਨਾਂ ਇਲੈਕਸ਼ਨਾਂ 'ਚ ਕੁਝ ਨਹੀਂ ਬਣਦਾ ਤੇ ਜੇ Bhagwant Maan ਉਹਨਾਂ ਨੂੰ ਰਿਪਲੇਸ ਕਰਨਾ ਹੈ ਤਾਂ ਉਹਨਾਂ ਨੇ ਵੋਟ ਹੀ ਆਪਣੀ ਟ੍ਰਾਂਸਫਰ ਕਰਾਉਣੀ, ਉੱਥੋਂ ਆ ਕੇ ਇੱਥੇ ਆਣ ਕੇ ਮੁੜ ਕੇ ਜਿਹੜਾ ਹੈਗਾ ਉਹ ਲੈ ਲੈਣਗੇ।
ਬਿਲਕੁਲ।
ਤੇ ਸਾਰਾ ਇਹ ਦਰਮਦਾਰੀ ਦੇ ਨਾਲ ਹੈਗਾ। ਦੂਸਰਾ ਹੈਗਾ ਕਿ ਯੂਨੀਅਨ ਟੈਰੀਟਰੀ ਹੈਗੀ ਆ, ਬਹੁਤੇ ਉੱਥੇ ਇਹਨਾਂ ਦੇ ਖੰਭ ਜਿਹੜੇ ਆ ਕੁਤਰ ਦਿੱਤੇ ਬੀਜੇਪੀ ਨੇ। ਇਸ ਕਰਕੇ ਜਿੰਨੇ ਵੀ ਸਾਧਨਾਂ ਦੀ ਲੋੜ ਹੁੰਦੀ ਆ, ਉਹ ਸਾਧਨ ਤਾਂ ਪੰਜਾਬ ਵਾਲੇ ਜਿਹੜੇ ਲੋਕ ਆ ਉਹੀ ਮੁਹੱਈਆ ਕਰਦੇ ਆ। ਔਰ ਸਾਡੇ ਆਪਾਂ ਨੂੰ ਪਤਾ ਹੈਗਾ ਵੀ ਜਿੱਥੇ ਕਿਤੇ ਮੋਰਚਾ ਲਾਉਣਾ ਹੋਵੇ, ਜਿੱਥੇ ਜਾਣਾ ਹੋਵੇ, ਆਪਾਂ ਸਭ ਤੋਂ ਅੱਗੇ ਹੁੰਦੇ ਆ।
ਹੂੰ
ਪਰ ਇਸ ਵੇਲੇ ਕੇਜਰੀਵਾਲ ਲਈ ਇੰਨਾ ਰਾਹ ਨਹੀਂ ਆ।
ਬਿਲਕੁਲ। ਹੂੰ
ਦੋ ਹਜ਼ਾਰ ਤੇਰਾਂ ਦੇ ਵਿੱਚ ਅਠਾਈ ਸੀਟਾਂ ਮਿਲੀਆਂ ਸੀਗੀਆਂ, ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨੂੰ ਸਤਾਹਠ ਸੀਟਾਂ ਮਿਲੀਆਂ ਸੀਗੀਆਂ ਤੇ ਦੋ ਹਜ਼ਾਰ ਵੀਹ ਦੇ ਵਿੱਚ ਉਹਨੂੰ ਬਾਹਠ ਸੀਟਾਂ ਮਿਲੀਆਂ ਸੀਗੀਆਂ।
ਹੂੰ ਹੂੰ
ਪਰ ਜਿਸ ਤਰੀਕੇ ਦੇ ਨਾਲ ਖਾਸ ਕਰਕੇ ਇਹ ਸਰਕਾਰ ਦੀ ਪਿਛਲੇ ਸਮੇਂ 'ਚ ਕਾਰਗੁਜ਼ਾਰੀ ਰਹੀ ਆ, ਜਾਂ ਜਿਸ ਤਰੀਕੇ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਗਏ, ਵੱਡੇ ਵੱਡੇ ਦਾਅਵੇ ਕੀਤੇ ਗਏ, ਜਾਂ ਜਿਸ ਤਰੀਕੇ ਨਾਲ ਉਹ ਕਹਿੰਦੇ ਸੀਗੇ ਜਿੱਥੇ ਮਰਜ਼ੀ ਰਿਹਾ ਜਾ ਸਕਦਾ ਵਾ, ਇੱਕ Aam Aadmi Party ਵਾਲਾ ਕਨਸੈਪਟ ਸੀਗਾ, ਛੋਟਾ ਘਰ ਹੋਣਾ ਚਾਹੀਦਾ ਵਾ, ਛੋਟੀ ਗੱਡੀ ਹੋਣੀ ਚਾਹੀਦੀ ਆ, ਬਹੁਤੇ ਸਾਧਨ ਨਹੀਂ ਹੋਣੇ ਚਾਹੀਦੇ।
ਹੂੰ ਬਿਲਕੁਲ। ਹੂੰ ਹੂੰ
ਤੇ ਦੂਸਰੇ ਪਾਸੇ ਜਿਹੜਾ ਅਸਲੀ ਜਿਹੜਾ ਸਾਹਮਣੇ ਜੋ ਆ ਰਿਹਾ, ਜਿਸ ਤਰੀਕੇ ਨਾਲ ਇਹ ਖਬਰਾਂ ਸਾਹਮਣੇ ਆ ਰਹੀਆਂ ਵੀ ਕਿਸ ਤਰੀਕੇ ਨਾਲ ਰੈਨੋਵੇਸ਼ਨ ਹੋਈ ਆ, ਜਾਂ ਇਹਦੇ ਬੰਦੇ ਕਿਸ ਤਰੀਕੇ ਨਾਲ ਐਕਸਾਈਜ਼ ਪਾਲਿਸੀ ਦੇ ਵਿੱਚ ਉਹਨਾਂ ਦੀ ਅਲੈਜਡਲੀ ਇਨਵੋਲਵਮੈਂਟ ਹੈਗੀ।
ਹੂੰ ਹੂੰ
ਮੈਂ ਵਰਡ ਅਲੈਜਡਲੀ ਇਨਵੋਲਵਮੈਂਟ ਕਰਦਾ ਕਿਉਂਕਿ ਉੱਥੇ ਫੜੇ ਗਏ, ਜੇਲ੍ਹ 'ਚ ਭੇਜੇ ਗਏ, ਫਿਰ ਮੁੜ ਕੇ ਉੱਥੋਂ ਬਾਹਰ ਆਏ। ਹੁਣ ਇਮੇਜ ਉਹ ਨਹੀਂ ਹੈ ਜਿਹੜਾ ਇਮੇਜ ਪਹਿਲਾਂ ਹੁੰਦਾ ਸੀਗਾ।
ਹੂੰ ਹੂੰ
ਤੇ ਕਿਉਂਕਿ ਜਦੋਂ ਤੁਹਾਡਾ ਮੋਰਲ ਤੌਰ ਦੇ ਉੱਤੇ ਜਾਂ ਤੁਸੀਂ ਪੋਲੀਟੀਕਲ ਤੌਰ ਦੇ ਉੱਤੇ ਤੁਸੀਂ ਡਾਊਨ ਹੁੰਦੇ ਹੋ ਤੇ ਫਿਰ ਰੌਲਾ ਰੱਪਾ ਜਿੰਨੀ ਮਰਜ਼ੀ ਕਰ ਲਓ, ਪਰ ਅਸਲੀ ਜਿਹੜਾ ਤੁਹਾਨੂੰ ਅੰਦਰੋਂ ਡਰ ਹੁੰਦਾ, ਮੈਨੂੰ ਲੱਗਦਾ ਕਿ ਇਸ ਵੇਲੇ ਡਰ ਜਿਹੜਾ ਹੈਗਾ ਉਹ Aam Aadmi Party ਨੂੰ ਹੈਗਾ। ਇਹ ਠੀਕ ਹੈ, ਮੈਂ ਨਹੀਂ ਕਹਿੰਦਾ ਵੀ ਇਹਦੇ ਨਾਲ ਜਿਹੜੀ ਹੈਗੀ ਖਾਸ ਕਰਕੇ ਬੀਜੇਪੀ ਨੂੰ ਬਹੁਤ ਵੱਡੀ ਸਪੋਰਟ ਮਿਲ ਜੂਗੀ, ਕਿਉਂਕਿ Aam Aadmi Party ਦੀ ਰਾਜਨੀਤੀ ਲੋਕਲ ਮੁੱਦਿਆਂ ਤੱਕ, ਫਰੀਬੀਜ਼ ਦੀ ਗੱਲ ਕਰਦੇ ਆ, ਝੁੱਗੀਆਂ ਝੌਂਪੜੀਆਂ ਵਾਲਿਆਂ ਦੀ ਗੱਲ ਕਰਦੇ ਆ, ਪਰ ਇਹੋ ਜਿਹੀ ਰਾਜਨੀਤੀ ਵੀ ਸੁਖਵਿੰਦਰ ਬਹੁਤ ਲੰਮਾ ਸਮਾਂ ਨਹੀਂ ਚੱਲਦੀ।
ਹੈਗਾ। ਹੂੰ
ਦੋ ਟਰਮਾਂ ਕੱਢ ਜਾਂਦੇ ਆ, ਵੱਧ ਤੋਂ ਵੱਧ ਤਿੰਨ ਟਰਮਾਂ ਕੱਢ ਜਾਂਦੇ, ਉਸ ਤੋਂ ਬਾਅਦ ਲੋਕੀ ਫਿਰ ਉਹਨਾਂ ਤੋਂ ਉਕਤਾ ਜਾਂਦੇ ਆ, ਲੋਕੀ ਉਹਨਾਂ ਤੋਂ ਲਾਂਭੇ ਹੋ ਜਾਂਦੇ ਆ।
ਹੂੰ
ਦੂਸਰਾ ਹੈ ਕਿ ਜਿਸ ਕਿਸਮ ਦੀ ਕਨਫਰੰਟੇਸ਼ਨਲ ਪੋਲਿਟਿਕਸ ਜਿਹੜੀ ਹੈਗੀ ਆ ਉਹ ਕੇਜਰੀਵਾਲ ਐਂਡ ਜਿਹੜੇ ਉਹਦੇ ਨਾਲ ਦੇ ਉਹਨਾਂ ਨੇ ਕੇਂਦਰ ਦੇ ਨਾਲ ਕੀਤੀ ਆ, ਅਨਨੈਸੈਸਰੀ ਮੁੱਦੇ ਖੜੇ ਕੀਤੇ ਆ।
ਹੂੰ ਹੂੰ
ਇਹ ਠੀਕ ਆ ਕਿ ਪਹਿਲੇ ਵੀ ਹੁੰਦੇ ਸੀ, ਮੁੱਖ ਮੰਤਰੀ ਹੁੰਦੇ ਸੀਗੇ, ਪਰ ਹਰ ਗੱਲ ਦੇ ਵਿੱਚ ਉਹ ਜਿਹੜਾ ਸੀ ਉਹਨਾਂ ਨੇ ਆਪਣਾ ਕੋਈ ਨਾ ਕੋਈ ਲੱਤ ਅੜਾਉਣ ਵਾਲੀ ਗੱਲ ਕੀਤੀ ਆ, ਹਰ ਗੱਲ ਦੇ ਵਿੱਚ ਆਪਣੇ ਆਪ ਨੂੰ ਵਿਕਟਮ ਬਣਾਉਣ ਦੀ ਗੱਲ ਕੀਤੀ ਆ, ਹਰ ਗੱਲ ਦੇ ਵਿੱਚ ਆਪਣੇ ਆਪ ਨੂੰ ਕੱਟੜ ਇਮਾਨਦਾਰੀ ਦੀ ਗੱਲ ਕੀਤੀ ਆ, ਹਰ ਗੱਲ ਦੇ ਵਿੱਚ ਉਹ ਚਾਹੁੰਦੇ ਵੀ ਜਿੱਦਾਂ ਅਸੀਂ ਧੋਤੇ ਧੋਤੇ ਹੁੰਦੇ ਆ ਜਾਂ ਅਸੀਂ ਸੱਚੇ ਸੁੱਚੇ ਹੁੰਦੇ ਆ, ਤਾਂ ਅਲਟੀਮੇਟਲੀ ਹੁੰਦੀ ਕਨਫਰੰਟੇਸ਼ਨ ਦੇ ਨਾਲ ਲੋਕਾਂ ਦਾ ਨੁਕਸਾਨ ਹੁੰਦਾ।
ਹੂੰ ਹੂੰ ਬਿਲਕੁਲ।
ਔਰ ਲੋਕਾਂ ਦੇ ਨੁਕਸਾਨ ਹੋਣਾ ਲੋਕੀ ਸੋਚਦੇ ਆ।
ਹੁਣ ਮੈਨੂੰ ਡਾਕਟਰ ਸਾਹਿਬ ਇੱਕ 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 ਗੱਲ ਇਹ ਨਹੀਂ ਸਮਝ ਲੱਗ ਰਹੀ ਕਿ ਆਪਾਂ ਅਕਸਰ ਹੀ ਕਹਿੰਦੇ ਸੁਣਿਆ, ਆਪਾਂ ਅਕਸਰ ਕਹਿੰਦੇ ਸੁਣਦੇ ਰਹੇ ਹਾਂ ਕੇਜਰੀਵਾਲ ਹੋਰਾਂ ਨੂੰ ਕਿ ਭਾਈ ਦਿੱਲੀ ਦੇ ਵਿੱਚ ਤਾਂ ਮੈਂ ਸਿਰਫ ਇੰਨੀ ਗੱਲ ਹੀ ਕਹਿਣਾ ਹੁੰਦਾ ਕਿ ਭਾਈ ਜੇ ਮੈਂ ਕੰਮ ਕੀਤਾ ਤਾਂ ਮੈਨੂੰ ਵੋਟ ਜਿਹੜੀ ਆ ਉਹ ਪਾ ਦਿਓ। ਇਸ ਵਾਰ ਆਪਾਂ ਦੇਖਿਆ ਕਿ ਹਰ ਤਰੀਕੇ ਦਾ ਸਾਮ ਦਾਮ ਦੰਡ ਭੇਦ ਜਿਹੜਾ ਕੇਜਰੀਵਾਲ ਉੱਥੇ ਖੇਡ ਰਹੇ ਆ। ਫਿਰ ਤੁਸੀਂ ਦੇਖ ਲਓ ਫ੍ਰੀ ਦੀਆਂ ਰਿਉੜੀਆਂ ਵਾਲਾ ਸਿਸਟਮ ਜਿਹੜਾ ਇਹਨਾਂ ਨੇ ਬਾਹਲੇ ਨੀਵੇਂ ਪੱਧਰ ਤੇ ਜਾ ਕੇ ਸ਼ੁਰੂ ਕੀਤਾ, ਉਹ ਵੀ ਲਗਾਤਾਰ ਚੱਲ ਰਿਹਾ ਹੈ। ਉਧਰ ਜੇ ਗੱਲ ਕਰਾਂ ਗ੍ਰੰਥੀ ਸਿੰਘਾਂ ਨੂੰ ਔਰ ਪੁਜਾਰੀਆਂ ਨੂੰ, ਸਤਿਕਾਰ ਤਾਂ ਸਾਡੇ ਲਈ ਉਹ, ਪਰ ਉਹਨਾਂ ਨੂੰ ਇਸ ਤਰੀਕੇ ਦੇ ਲਾਲਚ ਦੇਣੇ ਕਿ ਇੰਨੇ ਇੰਨੇ ਹਜ਼ਾਰ ਰੁਪਈਆ ਹਰ ਮਹੀਨੇ ਤਨਖਾਹਾਂ ਵਾਂਗੂ ਦਿਆ ਕਰਾਂਗੇ, ਵੀ ਹੋਰ ਬੜਾ ਕੁਝ ਆਪਾਂ ਦੇਖਿਆ। ਤਾਂ ਫਿਰ ਅਰਵਿੰਦ ਕੇਜਰੀਵਾਲ ਨੂੰ ਸਗੋਂ ਦੀ ਹੁਣ ਦਸ ਬਾਰਾਂ ਸਾਲ ਮਿਲ ਗਏ ਸੀਗੇ, ਸਗੋਂ ਦੀ ਹੁਣ ਤਾਂ ਹੋਰ ਵੀ ਵਧੀਆ ਕੰਮ ਕਰ ਲਿਆ ਹੋਣਾ, ਹੁਣ ਤਾਂ ਹੋਰ ਕਹਿਣਾ ਚਾਹੀਦਾ ਸੀਗਾ ਕਿ ਲਓ ਜੀ ਮੈਂ ਜੇ ਦਸ ਸਾਲਾਂ 'ਚ ਵਧੀਆ ਕੰਮ ਕੀਤਾ ਤਾਂ ਮੈਨੂੰ ਵੋਟ ਪਾ ਦਿਓ। ਫਿਰ ਫ੍ਰੀ ਦੀਆਂ ਰਿਉੜੀਆਂ ਵੰਡੀਆਂ ਕਿਉਂ ਜਾ ਰਹੀਆਂ ਔਰ ਇਹ ਸਾਮ ਦਾਮ ਦੰਡ ਭੇਦ ਕਿਉਂ ਕੀਤੇ ਜਾ ਰਹੇ ਆ ਕੇਜਰੀਵਾਲ ਵੱਲੋਂ?
ਸਭ ਤੋਂ ਖਤਰਨਾਕ ਮੇਰੀ ਗੱਲ ਹੈ ਵੀ ਇਹ ਧਰਮ ਨੂੰ ਸਿੱਧੇ ਤੌਰ ਤੇ ਰਾਜਨੀਤੀ ਯੂਜ਼ ਕਰਨ ਦੇ ਆ, ਬਹੁਤ ਡੇਂਜਰਸ ਆ ਇਹ ਗੱਲ ਜਿਹੜੀ ਹੈਗੀ ਆ, ਬਹੁਤ ਜ਼ਿਆਦਾ ਡੇਂਜਰਸ ਆ ਕਿ ਤੁਸੀਂ ਪੁਜਾਰੀਆਂ ਨੂੰ ਸਰਕਾਰੀ ਪੁਜਾਰੀ ਬਣਾ ਰਹੇ ਹੋ, ਤੁਸੀਂ ਭਾਈਆਂ ਨੂੰ ਸਰਕਾਰੀ ਭਾਈ ਬਣਾ ਰਹੇ ਹੋ, ਤੁਸੀਂ ਹੋਰਨਾਂ ਨੂੰ ਇਸ ਤਰੀਕੇ ਨਾਲ ਬਣਾ ਰਹੇ ਹੋ।
ਹੂੰ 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 ਹੂੰ
ਇਹਦੀ ਬਹੁਤ ਖਤਰਨਾਕ ਖੇਡ ਵਾ, ਸਾਨੂੰ ਇਹਦੇ ਉੱਤੋਂ ਜਿਹੜਾ ਚੁਕੰਨੇ ਹੋਣਾ ਚਾਹੀਦਾ, ਕਿਉਂਕਿ ਇਹ ਧਰਮ ਦਾ ਜਿਹੜਾ ਰਲਗੱਡ ਕਰ ਰਿਹਾ ਹੈ ਕਿਸ ਪੈਟੀ ਆਪਣੇ ਜਿਹੜਾ ਬੈਨੀਫਿਟ ਵਾਸਤੇ, ਤੇ ਕਨਸੀਕੁਐਂਸਸ ਬਹੁਤ ਸੀਰੀਅਸ ਹੋਣਗੇ।
ਹੂੰ
ਹੁਣ ਤਾਂ ਵੈਸੇ ਵੀ ਉਹਦੀਆਂ ਗੱਲਾਂ ਦੇ ਵਿੱਚ ਲੱਗਦਾ ਕਿ ਬਹੁਤਾ ਉਹ ਦਮ ਨਹੀਂ ਹੈਗਾ ਜਿਹੜਾ ਪਹਿਲਾਂ ਹੁੰਦਾ ਸੀਗਾ, ਕਿਉਂਕਿ ਤੁਸੀਂ ਦਾਅਵਿਆਂ ਦੀ ਗੱਲ ਕੀਤੀ ਹੈ, ਬੜਾ ਬੜਾ ਕੁਝ ਕਿਹਾ ਸੀਗਾ, ਜਾਂ ਜਮਨਾ ਦੇ ਪਾਣੀ ਦੀ ਗੱਲ ਵੀ ਕੀਤੀ ਸੀਗੀ, ਹੋਰ ਦੁਨੀਆ ਭਰ ਦਾ ਕੰਮ ਕਿਹਾ ਸੀ। ਠੀਕ ਹੈ, ਥੋੜਾ ਸ਼ੁਰੂ ਸ਼ੁਰੂ 'ਚ ਹੋਇਆ ਸੀ, ਜੋਸ਼ ਹੋਇਆ ਸੀਗਾ, ਜਾਂ ਰਿਲੇਟਿਵਲੀ ਆਪਾਂ ਕੰਪੇਅਰ ਕਰਦੇ ਆ ਵੀ ਇਹਨਾਂ ਦੇ ਬੰਦੇ ਦੂਸਰਿਆਂ ਨਾਲੋਂ ਫਿਰ ਚੰਗੇ ਆ। ਜਿਹੜੀਆਂ ਰਵਾਇਤੀ ਪਾਰਟੀਆਂ ਦੇ ਵਿੱਚ ਵੀ ਬਹੁਤ ਬੁਰਾ ਹਾਲ ਵਾ, ਬਹੁਤ ਘਾਗ ਬੰਦੇ ਬੈਠੇ ਆ ਉਹਨਾਂ 'ਚ, ਬਹੁਤ ਕੁਝ ਲੋਕ ਚੰਗੇ ਵੀ ਹੈਗੇ ਆ, ਪਰ ਬਹੁਤ ਮਾੜੇ ਬੰਦੇ ਵੀ ਹੈਗੇ ਆ, ਕਰਪਟ ਵੀ ਹੈਗੇ। ਤੁਸੀਂ ਦੇਖਿਆ ਹੋਣਾ ਬੀਜੇਪੀ ਦਾ ਜਿਹੜਾ ਜਿਹੜਾ ਇੱਕ ਹੈਗਾ ਦੂਸਰਾ ਕੈਂਡੀਡੇਟ ਵਾ, ਉਹਨੇ ਕਿਸ ਕਿਸਮ ਦਾ ਬਿਆਨ ਦਿੱਤਾ ਵਾ। ਇਹ ਠੀਕ ਆ ਕਿ Aam Aadmi Party 'ਚ ਇੱਦਾਂ ਦੇ ਬਿਆਨ ਨਹੀਂ ਦਿੱਤੇ ਜਾਂਦੇ, ਇਸ ਇਹੀ ਇਹਨਾਂ ਦਾ ਐਡਵਾਂਟੇਜ ਹੁੰਦਾ। ਪਰ ਜਿਸ ਕਿਸਮ ਦੀ ਰਾਜਨੀਤੀ ਦੇ ਉੱਤਰ ਆਇਆ, ਕਿਉਂ ਨਹੀਂ ਇਹ ਕਾਰਗੁਜ਼ਾਰੀ ਦੀ ਗੱਲ ਕਰ ਦਿੰਦਾ? ਪਰ ਕਿਉਂਕਿ ਇਹਨੇ ਕਨਫਰੰਟੇਸ਼ਨ ਕੀਤੀ ਆ, ਸੈਂਟਰ ਨੇ ਇਹਨਾਂ ਦੇ ਖੰਭ ਕੱਟ ਦਿੱਤੇ ਗਏ ਆ, ਹੋਰਨਾਂ ਮੁੱਦਿਆਂ 'ਚ ਉਲਝ ਗਏ ਆ। ਔਰ ਜਿਸ ਤਰੀਕੇ ਨਾਲ ਪੰਜਾਬ ਇਹ ਡੈਮੋਕ੍ਰੈਟਿਕ ਕਿੱਥੇ ਆ? ਤੁਸੀਂ ਇਹ ਪਾਰਟੀ ਦੀ ਗੱਲ ਕਰਦੇ ਹੋ, ਪਾਰਟੀ ਡੈਮੋਕ੍ਰੇਸੀ ਕਿੱਥੇ ਆ? ਕੀ ਕੇਜਰੀਵਾਲ ਚੁਣਿਆ ਹੋਇਆ ਪ੍ਰਧਾਨ ਹੈਗਾ? ਕੀ ਕੇਜਰੀਵਾਲ ਦੀ ਜਿਹੜੀ ਹੋਰ ਆਰਗੇਨਾਈਜੇਸ਼ਨ ਕੋਈ ਬਣੀ ਹੋਈ ਆ? ਕੇਜਰੀਵਾਲ ਦੀ ਸਭ ਤੋਂ ਵੱਡਾ ਤੇ ਹੈਗਾ ਵੀ ਉਹਦੀ ਵਿਚਾਰਧਾਰਾ ਕਿਹੜੀ ਆ, ਉਹ ਰਿਉੜੀਆਂ ਵੰਡਣ ਨੂੰ ਵਿਚਾਰਧਾਰਾ ਮੰਨਦਾ ਵਾ।
ਹੂੰ
ਤੋ ਇਸ ਕਰਕੇ ਇੰਨਾ ਸਿੰਪਲ ਆਦਮੀ ਨਹੀਂ ਹੈਗਾ।
ਹੂੰ
ਜਿਹੜਾ ਇਹਦਾ ਜਿਹੜਾ ਬਣਾਉਣ ਵਾਲਾ ਸੀ ਅੰਨਾ ਹਜ਼ਾਰੇ, ਉਹ ਕਿੱਥੇ ਬੈਠਾ ਹੁਣ ਉਹਦੇ ਵਿੱਚ ਹੈਂ? ਜਾਂ ਹੋਰ ਜਿਹੜੇ ਉਸ ਸਮੇਂ ਦੇ ਲੋਕ ਹੈਗੇ ਸੀ ਉਹ ਕਿੱਥੇ ਬੈਠੇ ਆ?
ਹੂੰ
ਕਿਸ ਤਰੀਕੇ ਨਾਲ ਸਿੱਧਾ ਆਰ ਐਸ ਐਸ ਨੂੰ ਇਹ ਕਹਿੰਦਾ ਵਾ ਕਿ ਆਹ ਕੀ ਬੀਜੇਪੀ ਨੂੰ ਕਰਨਾ ਕਿ ਨਹੀਂ ਚਾਹੀਦਾ ਚਾਹੀਦਾ ਇਹ ਕਿਸ ਕਿਸਮ ਦੇ ਸਵਾਲ ਖੜੇ ਕਰ ਰਿਹਾ, ਕਿਉਂ ਇਦਾਂ ਦੀ ਗੱਲ ਕਰ ਰਿਹਾ?
ਹੂੰ
ਇਹਦਾ ਮਤਲਬ ਇਹ ਵੀ ਉੱਥੇ ਕਿਤੇ ਨਾ ਕਿਤੇ ਉਸੇ ਫਰੇਮਵਰਕ 'ਚ ਆਪਣੇ ਆਪ ਨੂੰ ਫਿੱਟ ਕਰਦਾ। ਅਸਲ ਦੇ ਵਿੱਚ ਇਹ ਕੀ ਉਹਨੂੰ ਕਹਿੰਦੇ ਆ ਕਿ ਰਾਜਨੀਤਿਕ ਜਿਹੜੀ ਹੁੰਦੀ ਆ ਵਿਚਾਰਧਾਰਾ ਵਿਹੂਣੀ ਇੱਕ ਬਣ ਗਈ ਸੀ, ਗਰੁੱਪ ਬਣ ਗਿਆ ਸੀ, ਇਸੇ ਕਰਕੇ ਇਹਦਾ ਡਿਕਲਾਈਨ ਇਨਐਵਿਟੇਬਲ ਆ।
ਬਿਲਕੁਲ ਬਿਲਕੁਲ।
ਇਹਨਾਂ ਦਾ ਘੱਟੋ ਘੱਟ
ਡਾਕਟਰ ਸਾਹਿਬ, ਇੱਕ ਥੋੜਾ ਜਿਹਾ ਥੋੜਾ ਜਿਹਾ ਪੰਜਾਬ ਤੇ ਹੀ ਜੇ ਆਈਏ, ਕੀ ਲੱਗਦਾ ਹੈ ਕਿ ਦਿੱਲੀ ਇਲੈਕਸ਼ਨਾਂ ਤੋਂ ਬਾਅਦ ਦਿੱਲੀ ਦੀ ਜਿੱਤ ਤੇ ਵੀ ਇਹ ਗੱਲ ਟਿਕੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾਊ ਕਿ ਨਹੀਂ ਜਾਊ? ਕਿਉਂਕਿ ਜੇ ਦਿੱਲੀ ਜਿੱਤ ਜਾਂਦੇ ਆ ਤਾਂ ਕੇਜਰੀਵਾਲ ਥੋੜਾ ਪਾਵਰਫੁਲ ਲੱਗਣਗੇ ਔਰ ਲੋਕ ਸਮਝਦੇ ਆ ਕਿ ਫਿਰ ਮੁੱਖ ਮੰਤਰੀ ਨੂੰ ਛੇਤੀ ਪੰਜਾਬ ਦੇ ਨੂੰ ਹਟਾਇਆ ਜਾ ਸਕਦਾ। ਤੇ ਜੇ ਕਹਿੰਦੇ ਉਹ ਹਾਰ ਜਾਂਦੇ ਆ, ਹਟਾਇਆ ਤਾਂ ਕਹਿੰਦੇ ਫੇਰ ਵੀ ਜਾਊਗਾ, ਫਿਰ ਹੋ ਸਕਦਾ ਕਿ ਥੋੜਾ ਜਿਹਾ ਸਮਾਂ Bhagwant Maan ਨੂੰ ਮਿਲ ਜਾਵੇ। ਤਾਂ ਕੀ ਲੱਗਦਾ ਹੈ ਕਿ ਮੁੱਖ ਮੰਤਰੀ ਦਾ ਹਟਾਉਣਾ ਜਾਂ ਨਾ ਹਟਾਉਣਾ ਦਿੱਲੀ ਇਲੈਕਸ਼ਨ ਤੇ ਮਤਲਬ ਟੇਕ ਰੱਖਦਾ?
ਕੋਈ ਫਰਕ ਨਹੀਂ ਪੈਂਦਾ। ਤੁਸੀਂ Bhagwant Maan ਨੂੰ ਤਿੰਨ ਸਾਲ ਮਿਲੇ ਸੀਗੇ, ਉਹਨੇ ਕਿੰਨੇ ਕੁ ਆਪਣੀ ਸਪੇਸ ਬਣਾਈ ਆ? ਠੀਕ ਆ, ਕੁਝ ਕੰਮ ਚੰਗੇ ਕੀਤੇ ਆ, ਖਾਸ ਕਰਕੇ ਇਹ ਨਹੀਂ ਕਹਿੰਦੇ ਵੀ ਬਿਲਕੁਲ ਨਹੀਂ ਕੀਤੇ ਆ। ਕਰਪਸ਼ਨ ਦੇ ਮੁੱਦੇ ਦੇ ਉੱਤੇ ਜਿਹੜਾ ਹੈਗਾ ਖੁੱਲ ਕੇ ਲੋਕਾਂ ਨੂੰ ਉਹਨਾਂ ਨੇ ਫ੍ਰੀ ਦਿੱਤਾ ਵੀ ਤੁਸੀਂ ਆਪਣੇ ਤਰੀਕੇ ਨਾਲ ਉਹਦੇ ਵਿੱਚ ਅਗਲੇ ਪਾਸੇ ਲਓ, ਹੋਰ ਵੀ ਕੀਤੇ, ਪਰ ਜਿਹੜਾ ਜਿਸ ਕਿਸਮ ਦੀ
ਐਮਐਲਏ ਦੀਆਂ ਪੈਨਸ਼ਨਾਂ ਜਿਹੜੀਆਂ ਇੱਕ ਕੀਤੀਆਂ, ਉਹ ਵੀ ਗੱਲ ਠੀਕ ਕੀਤੀ ਹੈ, ਬਿਲਕੁਲ ਠੀਕ।
ਮੈਂ ਉਹ ਗੱਲ ਕਰਦਾ, ਸਿਸਟਮ ਸੁਧਾਰ ਤਾਂ ਕੀਤਾ ਨਹੀਂਗਾ। ਤੁਸੀਂ ਫਰੀਬੀ ਦੇ ਨਾਲ ਸਿਸਟਮ ਦਾ ਹੋਰ ਭੱਠਾ ਬਿਠਾ ਲਿਆ, ਤੁਹਾਡਾ ਡੈਫੀਸਿਟ ਹੋਰ ਘਟਿਆ, ਕਰਜ਼ਾ ਤੁਹਾਡਾ ਹੋਰ ਵਧਿਆ, ਕੋਈ ਮਸਲਾ ਹੱਲ ਕੀਤਾ ਤੁਸੀਂ? ਬਾਹਰੋਂ ਏਜੰਡਾ ਲੈਣ ਤਾਂ ਤੁਸੀਂ ਸਕੂਲ ਲੈਣ ਤੇ ਉਹ ਸਕੂਲਾਂ ਦੇ ਨਾਲ ਕੀ ਵਿਦਿਆ ਦੇ ਵਿੱਚ ਫਰਕ ਪਿਆ? ਤੁਸੀਂ ਆਮ ਆਦਮੀ ਕਲੀਨਿਕ ਦਾ ਰੋਜ਼ ਡਾਟਾ ਦੇ ਦਿੰਦੇ ਵੀ ਦੋ ਕਰੋੜ ਬੰਦੇ ਨੂੰ ਜਾਂ ਮੇਰੇ ਖਿਆਲ ਆਉਣ ਡਿਆ ਵੀ ਦਵਾਈ ਦਿੱਤੀ ਆ। ਇਹ ਦੋ ਕਰੋੜ ਬੰਦੇ ਦੇਣ ਨਾਲ ਕੀ ਪੰਜਾਬ ਸਿਹਤਮੰਦ ਹੋਇਆ? ਕੀ ਜਾਂ ਤਾਂ ਤੁਸੀਂ ਕੋਈ ਢਾਂਚਾਗਤ ਤਬਦੀਲੀ ਹੈਗੀ ਆ ਕਿ ਲੋਕਾਂ ਦੀ ਸਿਹਤ ਜਿਹੜੀ ਹੈਗੀ ਆ ਉਹ ਅਗਲੇ ਪਾਸੇ ਲੈਤੀ, ਤੁਸੀਂ ਸਿਹਤਕ ਢਾਂਚਾ ਜਿਹੜਾ ਉਹ ਵੱਡਾ ਕੀਤਾ। ਕੱਲ੍ਹ ਨੂੰ ਤੁਸੀਂ ਤਾਕਤ ਤੋਂ ਬਾਹਰ ਚਲੇ ਗਏ ਤੇ ਤੁਹਾਡੇ ਜਿਹੜੇ ਆਮ ਆਦਮੀ ਕਲੀਨਿਕ ਹੈਗੇ ਆ ਫਿਰ ਉਸੇ ਤਰੀਕੇ ਨਾਲ ਪਤਾ ਨਹੀਂ ਕੱਲ੍ਹ ਨੂੰ ਕਿਸੇ ਨੇ ਕੀ ਬਣਾਉਣਾ ਉਹਦੇ ਵਿੱਚ, ਕਿਉਂਕਿ ਕਿਸੇ ਨੇ ਵਾੜਾ ਬਣਾ ਦੇਣਾ ਵਾ, ਕੋਈ ਕੋਈ ਪੋਲਟਰੀ ਫਾਰਮ ਬਣਾ ਦੇਣਾ ਵਾ, ਜਾਂ ਕਿਸੇ ਨੇ ਉੱਥੇ ਕੋਈ ਕੋਈ ਹੋਰ ਕੰਮ ਕਰ ਦੇਣਾ, ਜਿੱਦਾਂ ਇਹ ਅਕਾਲੀਆਂ ਨੇ ਬਣਾਏ ਸੀਗੇ ਸੂਚਨਾ ਕੇਂਦਰ ਬਣਾਏ ਸੀ। ਪਹਿਲਾਂ ਗੱਲ ਤਾਂ ਉਹਨਾਂ ਨੇ ਅੱਖਾਂ ਬੰਦ ਕਰਕੇ ਇੰਨੇ ਸੂਚਨਾ ਕੇਂਦਰ ਖੋਲ੍ਹਤੇ ਵੀ ਉਹਨਾਂ ਦੀ ਲੋੜ ਹੀ ਨਹੀਂ ਸੀਗੀ। ਮੁੜ ਕੇ Aam Aadmi Party ਵਾਲੇ ਪਾਸੇ ਚਲੇ ਗਏ, ਸੈਂਟਰ ਦੇ ਨਾਲ ਕਨਫਰੰਟੇਸ਼ਨ ਕੀਤੀ, ਤੁਸੀਂ ਆਪਣਾ ਜਿਹੜੇ ਫੰਡ ਸੀ ਉਹਨਾਂ ਨੇ ਰੋਕ ਲਿਆ, ਰਾਜਨੀਤੀ ਖੇਡੀ। ਸਗੋਂ ਤੁਸੀਂ ਦਿੱਲੀ ਦੀ ਰਾਜਨੀਤੀ ਪੰਜਾਬ ਦੇ ਵਿੱਚ ਲੈ ਕੇ ਆਏ, ਤੁਸੀਂ ਗਵਰਨਰ ਸਾਹਿਬ ਦੇ ਨਾਲ ਜਿਹੜਾ ਕਨਫਰੰਟੇਸ਼ਨ ਕੀਤੀ, ਤੁਹਾਡੀਆਂ ਅਪਾਇੰਟਮੈਂਟਾਂ ਦੇ ਉੱਤੇ ਕਿੰਤੂ ਪਰੰਤੂ ਹੋਇਆ। ਕੌਣ ਕਰਦਾ ਅਪਾਇੰਟਮੈਂਟਾਂ ਖਾਸ ਕਰਕੇ ਪ੍ਰੋਮੀਨੈਂਟ ਪੋਜੀਸ਼ਨਾਂ ਦੇ ਵਿੱਚ, ਕਿਸੇ ਨੂੰ ਨਹੀਂ ਪਤਾ। Bhagwant Maan ਬਦਲੇ ਜਾਣ ਨਾ ਬਦਲੇ ਜਾਣ, ਉਹਦੇ ਨਾਲ ਬਹੁਤਾ ਫਰਕ ਨਹੀਂ ਪੈਂਦਾ। ਚੰਨੀ ਸਾਹਿਬ ਨੂੰ ਲਿਆਂਦਾ ਸੀ, ਕੀ ਫਰਕ ਪਿਆ ਉਹਦੇ ਵਿੱਚੋਂ? ਅਸਲ ਦੇ ਵਿੱਚ ਜਿਹੜੇ ਲੋਕ ਜਦੋਂ ਵੋਟ ਪਾਉਂਦੇ ਆ, ਉਹ ਓਵਰਆਲ ਜਿਹੜੀ ਤੁਹਾਡੀ ਪਰਫਾਰਮੈਂਸ ਹੁੰਦੀ, ਕਾਰਗੁਜ਼ਾਰੀ, ਜਿਹਦੇ 'ਚ ਉਹਨਾਂ ਦੀ ਸੰਤੁਸ਼ਟੀ ਹੁੰਦੀ ਆ ਕਿ ਇਹ ਸਰਕਾਰ ਨੇ ਇਹ ਕੰਮ ਕੀਤਾ ਕਿ ਨਹੀਂ ਕੀਤਾ, ਕੀ ਇਹ ਲੀਡਰ ਕ੍ਰੈਡੀਬਲ ਹੈਗਾ ਕਿ ਨਹੀਂ ਹੈਗਾ। ਪਹਿਲੀ ਗੱਲ ਤਾਂ ਜੇ Bhagwant Maan ਇੰਨੇ ਕਮਜ਼ੋਰ ਹੈਗੇ ਆ ਤੇ ਫਿਰ ਤਾਂ ਮੈਨੂੰ ਲੱਗਦਾ ਵੀ ਚੁਰਾਨਵੇਂ ਜਾਂ ਬਾਨਵੇਂ ਸੀਟਾਂ ਜਿੱਤਣ ਦਾ ਫਾਇਦਾ ਹੀ ਕੋਈ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਕਿੰਨਾ ਸਟੈਬਲਿਸ਼ ਕਰਦੇ ਜਾਂ ਕਿੰਨਾ ਤੁਸੀਂ ਦੂਸਰਿਆਂ ਦੇ ਕਹਿਣੇ ਤੇ ਮੰਨਦੇ ਹੋ, ਜਾਂ ਤੁਸੀਂ ਕਿੰਨਾ ਡੈਮੋਕ੍ਰੈਟਿਕ ਹੁੰਦੇ ਹੋ। ਮੁੱਖ ਮੰਤਰੀ ਸਾਹਿਬ ਆਪਣੇ ਮੰਤਰੀਆਂ ਨਾਲ ਕਿੰਨੀ ਲਗਾਤਾਰ ਸਲਾਹ ਕਰਦੇ ਆ, ਕੀ ਉਹਨਾਂ ਕੋਲ ਫੀਡਬੈਕ ਲੈਂਦੇ ਆ, ਆਪਣੇ ਐਮਐਲਏ ਦੇ ਨਾਲ ਕਿੰਨੀਆਂ ਮੀਟਿੰਗਾਂ ਕਰਦੇ ਆ, ਕਿੰਨਾ ਉਹਨਾਂ ਨਾਲ ਮੇਲਜੋਲ ਕਰਦੇ। ਇਹ ਪਹਿਲੀ ਸਰਕਾਰ ਮੈਂ ਵੇਖੀ ਆ ਕਿ ਤਾਕਤ ਦੇ ਵਿੱਚ ਹੋ ਕੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਮਿਊਨਿਸਪਲ ਕਮੇਟੀ ਦੇ ਚੋਣਾਂ ਹਾਰ ਗਈ ਆ।
ਇਹ ਤਾਂ ਬਹੁਤ ਲਿਖਿਆ ਵਾ ਕਿ ਭਾਵੇਂ ਇਹਨਾਂ ਨੂੰ ਬਦਲਣ ਭਾਵੇਂ ਨਾ ਬਦਲਣ, ਕੇਜਰੀਵਾਲ ਜਿੱਤੇ ਕੇਜਰੀਵਾਲ ਹਾਰੇ, ਕੇਜਰੀਵਾਲ ਨੂੰ ਕਿਹਨੇ ਪੁੱਛਣਾ ਅਗਲੀਆਂ ਚੋਣਾਂ ਦੇ ਵਿੱਚ? ਇਹ ਬਹੁਤ ਕਲੀਅਰ ਹੈਗਾ ਵਾ। ਉਹ ਸਮਾਂ ਚਲਾ ਗਿਆ ਜਦੋਂ ਕੇਜਰੀਵਾਲ ਸਾਹਿਬ ਜਿਹੜੇ ਸੀ ਲੋਕਾਂ ਦੀਆਂ ਅੱਖਾਂ ਦੇ ਤਾਰੇ ਹੁੰਦੇ ਸੀਗੇ। ਹੁਣ ਉਹ ਗੱਲ ਨਹੀਂ ਹੈਗੀ, ਹੁਣ ਉਹ ਪਿੰਡਾਂ 'ਚ ਜਾ ਕੇ ਉੱਦਾਂ ਨਹੀਂ ਰਹਿ ਸਕਦੇ ਕੋਈ ਉਹਨਾਂ ਦੀ। ਹੁਣ ਜਿਹੜਾ ਉਹਨਾਂ ਦਾ ਖਾਸ ਕਰਕੇ ਜਿਹੜਾ ਹਾਸਾ ਵੀ ਹੁੰਦਾ ਵਾ, ਉਹਦੇ ਉੱਤੇ ਵੀ ਮੈਂ ਵੇਖਿਆ ਲੋਕੀ ਕਹਿੰਦੇ ਵੀ ਨਹੀਂ ਹਾਸਾ ਇਹ ਅਸਲੀ ਹਾਸਾ ਨਹੀਂਗਾ, ਇਹ ਹਾਸਾ ਪੰਜਾਬ ਦਾ ਭਲਾ ਕਰਨ ਵਾਲਾ ਹਾਸਾ। ਇਹਦੀਆਂ ਗੱਲਾਂ ਇਹਦੇ ਵਿੱਚੋਂ ਆਮ ਸਧਾਰਨ ਜਿਹੀਆਂ ਗੱਲਾਂ ਕਰਦੇ ਆ। ਤੇ ਇਸ ਕਰਕੇ ਕਰਨ ਨਾ ਕਰਨ ਡਿਪੈਂਡ ਕਰਦਾ ਕਿ ਸਤਾਈ ਦੇ ਵਿੱਚ ਦੂਸਰੀਆਂ ਪਾਰਟੀਆਂ ਆਪਣੇ ਆਪ ਨੂੰ ਕਿੰਨਾ ਪੋਲੀਟੀਕਲ ਰੈਲੇਵੈਂਟ ਕਰਦੀਆਂ। ਜੇ ਬੀਜੇਪੀ ਇਦਾਂ ਹੀ ਰਹੀ, ਅਕਾਲੀ ਦਲ ਦਾ ਇਹੀ ਹਾਲ ਰਿਹਾ, ਕਾਂਗਰਸੀ ਫਿਰ ਮੁੱਖ ਮੰਤਰੀ ਦੀ ਦੌੜ 'ਚ ਸਾਰੇ ਹੀ ਤੁਰ ਪਏ, ਫਿਰ ਨੈਚੁਰਲੀ ਅਪਰਚੂਨਿਟੀ ਤੇ ਇਹਨਾਂ ਦੀ ਬਣ ਜਾਂਦੀ ਹੈ। ਅਦਰਵਾਈਜ਼ ਜੇ ਕੋਈ ਇਹਨਾਂ ਦੇ ਸਾਹਮਣੇ ਕੋਈ ਆਲਟਰਨੇਟ ਮਿਲਦਾ ਹੈ ਤੇ ਫਿਰ ਇਹਨਾਂ ਨੂੰ ਚੈਲੰਜ ਇੱਥੇ ਹੋਊਗਾ।
ਬਿਲਕੁਲ ਬਿਲਕੁਲ
ਦਿੱਲੀ ਦਾ ਤੇ ਜੇ ਆਪਾਂ ਥੋੜਾ ਕਿਹਾ ਨਹੀਂ ਜਾ ਸਕਦਾ, ਥੋੜਾ ਸਮਾਂ ਦੇਖਦੇ ਹਾਂ, ਪਰ ਪੰਜਾਬ ਦੇ ਵਿੱਚ ਬਹੁਤ ਵੱਡਾ ਚੈਲੰਜ ਹੋਊਗਾ ਕਿਉਂਕਿ ਪੰਜਾਬ ਦੇ ਲੋਕ ਭਾਵੁਕ ਬਹੁਤ ਆ, ਜਿਹਨੂੰ ਸਿਰ ਤੇ ਚੁੱਕਦੇ ਆ, ਜਦ ਵਰਤ ਕਰਦੇ ਆ, ਉਹ ਸਾਰਾ ਕੁਝ ਪਾਸੇ ਹੋ ਜਾਂਦੇ ਆ, ਤੇ ਜਿਹਦੇ ਮਗਰ ਪੈ ਜਾਂਦੇ ਆ ਉਹਨੂੰ ਫਿਰ ਉਹਦੇ ਘਰ ਤੱਕ ਪਹੁੰਚਾ ਕੇ ਆਉਂਦੇ ਆ।
ਬਿਲਕੁਲ
ਅਕਾਲੀਆਂ ਨਾਲ ਵੀ ਇਦਾਂ ਕੀਤਾ, ਕਾਂਗਰਸ ਨਾਲ ਵੀ ਇਦਾਂ ਕੀਤਾ, ਬੀਜੇਪੀ ਨਾਲ ਵੀ ਇਦਾਂ ਕੀਤਾ। ਤੇ ਹੁਣ ਕੋਈ ਨਾ ਕੋਈ ਤੇ ਜਿਹੜੀ ਹੈਗੀ ਆ ਉਹਨਾਂ ਨੇ ਆਪਣਾ ਕਰਨਾ ਹੀ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਅਗਲੀ ਖਬਰ ਡਾਕਟਰ ਸਾਹਿਬ ਲੈ ਲੈਂਦੇ ਆ, ਪਰ ਚਲੋ ਦੇਖਦੇ ਆ ਕਿ ਕੀ ਭਵਿੱਖ ਦਿੱਲੀ ਦੇ ਵਿੱਚ ਬਾਕੀ ਪਾਰਟੀਆਂ ਦਾ ਤੇ ਪੰਜਾਬ ਦੇ ਵਿੱਚ Bhagwant Maan ਦਾ ਖਾਸ ਕਰਕੇ ਰਹਿੰਦਾ, ਇਹ ਵੀ ਜਿਹੜੀ ਗੱਲ ਦੇਖਣ ਵਾਲੀ ਹੋਊਗੀ। ਚਲੋ ਅਗਲੀ ਖਬਰ ਜੇ ਆਪਾਂ ਲੈ ਲਈਏ ਡਾਕਟਰ ਸਾਹਿਬ, ਡੱਲੇਵਾਲ ਸਾਹਿਬ ਹੋਰਾਂ ਵਾਲਾ, ਔਰ ਮੈਂ ਮੈਂ ਬਾਹਲੀ ਲੰਬੀ ਨਹੀਂ ਲੈਣਾ ਚਾਹੂੰਗਾ ਖਬਰ ਨੂੰ, ਕਿਉਂਕਿ ਡੱਲੇਵਾਲ ਸਾਹਿਬ ਹੋਰਾਂ ਦੀ ਅੱਜ ਸਿਹਤ ਜਿਹੜੀ ਆ ਉਹ ਕਾਫੀ ਵਿਗੜ ਗਈ ਸੀਗੀ ਔਰ ਕਹਿੰਦੇ ਕਿ ਇੱਕ ਘੰਟਾ ਉਹ ਬੇਹੋਸ਼ ਰਹੇ ਆ, ਫਿਰ ਉਹਨਾਂ ਦੇ ਹੱਥ ਪੈਰ ਜਿਹੜੇ ਮਸਲਨੇ ਪਏ ਆ ਤੇ ਤਦ ਉਹਨਾਂ ਨੂੰ ਹੋਸ਼ ਆਇਆ। ਤੇ ਇੱਕ ਲੈਟਰ ਵੀ ਡਾਕਟਰ ਸਵੈਮਾਨ ਵੱਲੋਂ ਲਿਖੀ ਗਈ ਹੈ ਕੇਂਦਰ ਨੂੰ ਕਿ ਭਾਈ ਡਾਕਟਰ ਸਾਹਿਬ ਜਿਹੜੀ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਉਹ ਲਗਾਤਾਰ ਵਿਗੜ ਰਹੀ ਹੈ ਔਰ ਤੁਸੀਂ ਇਹਦੇ ਤੇ ਗੌਰ ਕਰੋ, ਤੁਸੀਂ ਇਧਰਲੇ ਪਾਸੇ ਨੂੰ ਸੁਣਵਾਈ ਕਰੋ। ਤਾਂ ਕਿਵੇਂ ਦੇਖਦੇ ਹੋ ਕਿ ਕੇਂਦਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਔਰ ਡੱਲੇਵਾਲ ਹੋਰੀ ਜਿਹੜੇ ਉਹ ਲਗਾਤਾਰ ਇਸ ਗੱਲ ਤੇ ਅੜੇ ਆ ਕਿ ਭਾਈ ਮੈਂ ਕੇਂਦਰ ਨੂੰ ਹੀ ਮਿਲਣਾ ਵਾ, ਮੈਂ ਤਾਂ ਸੁਪਰੀਮ ਕੋਰਟ ਦੀ ਕਮੇਟੀ ਨੂੰ ਵੀ ਨਹੀਂ ਜਿਹੜਾ ਉਹ ਮਿਲਣਾ, ਠੀਕ ਆ ਮਿਲ ਲਿਆ ਪਰ ਉਹਦੇ ਨਾਲ ਗੱਲ ਨਹੀਂ ਉਸ ਤਰੀਕੇ ਨਾਲ ਕਰਨੀ। ਪਰ ਇਹ ਇਹ ਚੱਲ ਕੀ ਰਿਹਾ ਜੀ, ਇਧਰੋਂ ਕਿਸਾਨਾਂ ਦੀ ਜਿੱਤ ਤੇ ਉਧਰੋਂ ਕੇਂਦਰ ਦੀ ਜਿੱਤ?
ਤੇ ਕੋਈ ਗੱਲ ਆ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਹਨਾਂ ਦੇ ਇੱਕ ਮੰਤਰੀ ਸਾਹਿਬ ਕਹਿੰਦੇ ਆ ਕਿ ਇਹਨਾਂ ਜ਼ੋਰ ਲਾ ਲਿਆ, ਹਰਿਆਣੇ ਦੀ ਇਲੈਕਸ਼ਨ ਅਸੀਂ ਜਿੱਤ ਲਈ। ਬੀਜੇਪੀ ਤੇ ਹਰ ਗੱਲ ਪੋਲੀਟੀਕਲ ਤਰੀਕੇ ਨਾਲ ਦੇਖਦੇ ਆ। ਔਰ ਇਹ ਵੀ ਗੱਲ ਕਹਿਣ 'ਚ ਕੋਈ ਹਰਜ ਨਹੀਂ ਹੈਗਾ ਕਿ ਇਹ ਜਿਹੜਾ ਮੋਰਚਾ ਸੀ ਖਨੌਰੀ ਦਾ ਔਰ ਜਿਹੜਾ ਸ਼ੰਭੂ ਵਾਲਾ ਸੀਗਾ ਦਸਾਂ ਬਾਰਾਂ ਮਹੀਨਿਆਂ ਤੋਂ, ਉਹਨੇ ਬੀਜੇਪੀ ਨੇ ਉਹਨੂੰ ਯੂਜ਼ ਕੀਤਾ। ਉੱਥੇ ਕਿਹਾ ਗਿਆ ਵਾ ਕਿ ਜੇ ਤੁਸੀਂ ਸਾਡੀ ਸਰਕਾਰ ਨਾ ਆਈ ਤੇ ਫਿਰ ਪੰਜਾਬ ਦਾ ਜਿਹੜਾ ਪੰਜਾਬ ਦਾ ਹਾਲ ਹੈਗਾ ਉਹ ਹਰਿਆਣੇ ਦਾ ਵੀ ਹੋ ਜਾਊਗਾ, ਕਿਉਂਕਿ ਪੰਜਾਬ ਬਾਰੇ ਸਭ ਨੂੰ ਪਤਾ ਕਿ ਫਾਈਨੈਂਸ਼ੀਅਲ ਹਾਲਤ ਕੀ ਹੈਗੀ ਆ, ਕਿੰਨੇ ਲੋਕ ਸੜਕਾਂ ਤੇ ਬੈਠੇ ਰਹਿੰਦੇ ਆ, ਮੁੱਖ ਮੰਤਰੀ ਦਾ ਘਿਰਾਓ ਕਰਦੇ, ਜਿਹੜਾ ਹਰਿਆਣੇ 'ਚ ਨਹੀਂ ਹੈਗਾ।
ਹੂੰ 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 ਹੂੰ
ਨਾ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਹੁੰਦਾ, ਨਾ ਲੋਕਾਂ ਨੂੰ ਕੋਈ ਜਿਹੜੇ ਮੁਲਾਜ਼ਮ ਆ ਉਹਨਾਂ ਦਾ ਕੋਈ ਹੁੰਦਾ, ਨਾ ਕੋਈ ਦੂਸਰਿਆਂ ਨੂੰ ਹੁੰਦਾ ਵਾ।
ਹੂੰ
ਇਹ ਉਹਨਾਂ ਨੂੰ ਯੂਜ਼ ਕੀਤਾ। ਦੂਸਰੀ ਗੱਲ ਹੈ ਕਿ ਕੇਂਦਰ ਨੂੰ ਕੋਈ ਫਰਕ ਹੀ ਨਹੀਂ ਪੈਂਦਾ।
ਹੂੰ
ਤੇ ਠੀਕ ਹੈ, ਡੱਲੇਵਾਲ ਸਾਹਿਬ ਬਜ਼ੁਰਗ ਆਦਮੀ ਹੈਗੇ ਆ, ਇਹ ਹੁੰਦਾ ਵਾ ਉਹਨਾਂ ਸਰਕਾਰਾਂ ਤੇ ਅਸਰ ਪੈਂਦਾ ਜਿਹਨੇ ਬਹੁਤ ਸੈਂਸਿਟਿਵ ਹੋਣ।
ਹੂੰ ਹੂੰ
ਜਿਹੜੀਆਂ ਸਰਕਾਰਾਂ ਲੋਕਾਂ ਦੀਆਂ ਮੰਗਾਂ ਨੂੰ ਜਿਹੜਾ ਹੈਗਾ ਰਿਸਪੌਂਡ ਕਰਨ। ਇਹ ਸਰਕਾਰ ਤਾਂ ਬੋਦਰ ਹੀ ਨਹੀਂ ਕਰਦੀ, ਉਹਨਾਂ ਨੂੰ ਕੀ ਫਰਕ ਪੈਂਦਾ। ਹਾਂ, ਰਾਦਰ ਉਹ ਬੜਾ ਖੁਸ਼ ਹੋਣਗੇ ਕਿ ਜਿਹੜੀ ਇਹਨਾਂ ਦੀ ਜਿਹੜੀ ਐਸੋਸੀਏਸ਼ਨ ਹੈਗੀ ਆ ਜਾਂ ਜਿਹੜੀ ਯੂਨੀਅਨ ਹੈਗੀ ਆ ਜਾਂ ਐਸਕੇਐਮ ਆ, ਉਹ ਡਿਵਾਈਡ ਹੋ ਗਿਆ, ਵਰਟੀਕਲ ਵੀ ਡਿਵਾਈਡ ਹੋ ਗਿਆ, ਹੋਰੀਜ਼ੋਨਟਲ ਵੀ ਡਿਵਾਈਡ ਹੋ ਗਿਆ। ਤੋ ਇਸ ਕਰਕੇ ਬਹੁਤ ਅਨਫੋਰਚੂਨੇਟ ਆ ਡੱਲੇਵਾਲ ਸਾਹਿਬ ਦੀ ਇੰਨੀ ਜਿਹੜੀ ਉਹਨਾਂ ਨੇ ਮਤਲਬ ਜਿਹੜਾ ਸੀਗਾ ਵਰਤ ਸੀਗਾ। ਕਾਂਗਰਸ ਨੇ ਇੱਕ ਅੱਖਰ, ਸੌਰੀ, ਕੇਂਦਰ ਸਰਕਾਰ ਨੇ ਇੱਕ ਅੱਖਰ ਨਹੀਂ ਬੋਲਿਆ। ਪ੍ਰਧਾਨ ਮੰਤਰੀ ਜੀ ਕੋਈ ਥੋੜਾ ਮਿਸਫਾਰਚੂਨੇਟ ਹੋ ਜਾਂਦੀ ਆ, ਕੋਈ ਇਦਾਂ ਦਾ ਇਨਸੀਡੈਂਟ ਹੋ ਜਾਂਦਾ, ਉਹਦੇ ਉੱਤੇ ਬੋਲਦੇ ਆ, ਆਪਣੇ ਐਕਸ ਦੇ ਉੱਤੇ ਲਿਖਦੇ ਆ। ਈਵਨ ਮੈਂ ਦੇਖ ਰਿਹਾ ਸੀ ਪਿੱਛੇ ਇੱਕ ਬੱਸ ਦਾ ਵੀ ਐਕਸੀਡੈਂਟ ਆਪਣਾ ਹੋ ਗਿਆ ਸੀ ਬਠਿੰਡੇ ਦੇ ਕੋਲ, ਤੇ ਉਹਦੇ ਉੱਤੇ ਵੀ ਆਇਆ ਸੀ ਬੀਜੇਪੀ ਵਾਲਿਆਂ ਦਾ, ਬਹੁਤ ਲੋਕਾਂ ਦਾ ਜਾਂ ਇਹਨਾਂ ਦਾ ਆਇਆ ਸੀ ਵੀ ਇਹ ਬਹੁਤ ਦੁਖਦਾਈ ਘਟਨਾ ਹੈਗੀ ਆ, ਪਰ ਇਹ ਡੱਲੇਵਾਲ ਸਾਹਿਬ ਦੇ ਕੇਸ ਤੇ ਬਿਲਕੁਲ ਚੁੱਪ ਕੀਤੀ ਆ।
ਜਦ ਕਿ ਜਿਹੜੇ ਜਿਹੜੇ ਚੌਹਾਨ ਸਾਹਿਬ ਨੇ, ਡਾਕਟਰ ਸਾਹਿਬ, ਜਿਹੜੇ ਚੌਹਾਨ ਸਾਹਿਬ ਨੇ, ਜਿਹੜੇ ਖੇਤੀਬਾੜੀ ਮੰਤਰੀ ਨੇ ਇੰਡੀਆ ਦੇ, ਉਹ ਵੱਖ-ਵੱਖ ਥਾਵਾਂ ਤੇ ਕਿਸਾਨਾਂ ਨੂੰ ਮਿਲ ਰਹੇ ਆ, ਪਰ ਜਿਹੜੇ ਕਿਸਾਨ ਮਰਨ ਵਰਤ ਤੇ ਬੈਠੇ ਉਹਨਾਂ ਨੂੰ ਨਹੀਂ ਮਿਲ ਰਹੇ।
ਨਹੀਂ, ਪਰ ਉਹ ਤਾਂ ਤੁਸੀਂ ਦੇਖਿਆ ਹੋਣਾ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੀ ਕਮੇਟੀ ਵੀ ਬਣਾਈ ਸੀ, ਔਰ ਤੁਹਾਨੂੰ ਯਾਦ ਹੋਣਾ ਚਾਹੀਦਾ ਕਿ ਆਰਐਸਐਸ ਦਾ ਬੀਜੇਪੀ ਸਭ ਤੋਂ ਵੱਡਾ ਜਿਹੜਾ ਕਿਸਾਨ ਸੰਘ ਵਾ, ਭਾਰਤੀ ਕਿਸਾਨ ਸੰਘ, ਆਪਣੇ ਇੰਡੀਆ ਦੇ ਵਿੱਚ ਸਾਰੀਆਂ ਜਥੇਬੰਦੀਆਂ ਤੋਂ ਵੱਡਾ ਸੰਘ ਹੈਗਾ ਵਾ, ਉਹਦੇ ਮੈਂਬਰ ਹੈਗੇ ਆ। ਕੁਝ ਇਦਾਂ ਦੇ ਲੋਕ ਵੀ ਹੈਗੇ ਜਿਹੜੇ ਖਾਸ ਕਰਕੇ ਕਾਰਪੋਰੇਟ ਖੇਤੀ ਨੂੰ ਜਿਹੜਾ ਇਨਕਰੇਜ ਕਰਦੇ ਆ, ਬਹੁਤ ਘੱਟ ਲੋਕ ਆ ਜਿਹੜੇ ਉਹਨੂੰ ਰਜਿਸਟ ਕਰਦੇ ਆ। ਅੱਛਾ, ਫਿਰ ਇਹਦੇ ਵਿੱਚ ਗੈਰ ਸਿਆਸੀ ਵਾਲੇ ਆ ਜਾਂਦੇ ਆ, ਫਿਰ ਗੈਰ ਸਿਆਸੀ ਵਾਲੇ ਤੇ ਜਿਹੜੇ ਉਹ ਵੀ ਉਹਦਾ ਹਿੱਸਾ ਹੈ। ਜਯੰਤ ਚੌਧਰੀ ਦੀ ਸਾਰੀ ਰਾਜਨੀਤੀ ਜਿਹੜੀ ਆ ਉਹ ਕਿਸਾਨੀ ਦੇ ਉੱਤੇ ਆ, ਉਹ ਸਰਕਾਰ ਦਾ ਹਿੱਸਾ ਵਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਸ ਵੱਡੇ ਅੰਦੋਲਨ ਤੋਂ ਬਾਅਦ ਇਹ ਡਿਵੀਜ਼ਨ ਹੋਈ ਆ, ਖਾਸ ਕਰਕੇ ਵੈਸਟ ਯੂਪੀ ਦੇ ਡਿਵੀਜ਼ਨ ਹੋਈ ਆ, ਗੈਰ ਰਾਜਨੀਤਿਕ ਦਲ ਬਣੇ ਆ, ਉਹਨਾਂ ਦੇ ਹਿੱਸੇਦਾਰ ਹੈਗੇ ਆ, ਜਿਨ੍ਹਾਂ ਜੋ ਰੂਲਿੰਗ ਪਾਰਟੀ ਦੇ ਬੰਦੇ ਵੀ ਉਹਨਾਂ ਦੇ ਲੀਡਰ ਬਣ ਗਏ ਆ, ਉਹ ਬਣ ਜਾਂਦੇ ਹੋਣਗੇ। ਸੋ ਇਹ ਤਾਂ ਸਰਕਾਰਾਂ ਦਾ ਸਾਰਾ ਸਿਸਟਮ ਹੁੰਦਾ। ਹਾਂ, ਇਹ ਗੱਲ ਜ਼ਰੂਰ ਹੈਗੀ ਆ ਕਿਉਂਕਿ ਬਹੁਤ ਅਨਫੋਰਚੂਨੇਟ ਆ ਕਿ ਇਹਨਾਂ ਨੇ ਇਹ ਆਪਣੇ ਤੋਂ ਦੋ ਜਥੇਬੰਦੀਆਂ ਨੇ ਸ਼ੁਰੂ ਕੀਤਾ, ਕੋਈ ਨਾਲ ਮਿਲੇ। ਬਾਕੀ ਸਵੇਮਾਨ ਸਾਹਿਬ ਦੀ ਚਿੱਠੀ ਦਾ ਲਿਖਣ ਦਾ ਮੈਨੂੰ ਨਹੀਂ ਲੱਗਦਾ ਵੀ ਉਹ ਚਿੱਠੀ ਦਾ ਕੋਈ ਇੰਨਾ ਵੱਡਾ ਅਸਰ ਇਹ ਪ੍ਰਧਾਨ ਮੰਤਰੀ ਤੇ ਹੋਊਗਾ, ਕਿਉਂਕਿ ਇਹ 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 ਸਰਕਾਰਾਂ ਇਦਾਂ ਦੀ ਲੈਂਗੁਏਜ ਨੂੰ ਅੰਡਰਸਟੈਂਡ ਹੀ ਨਹੀਂ ਕਰਦੇ। ਉਹਨਾਂ ਨੂੰ ਪਤਾ ਡੱਲੇਵਾਲ ਸਾਹਿਬ ਦੀ ਸਿਹਤ ਦਾ ਕੀ ਹਾਲ ਹੈਗਾ। ਤੁਸੀਂ ਦੇਖਿਆ ਹੋਣਾ ਪਹਿਲੇ ਸਮੇਂ ਦੇ ਵਿੱਚ ਤੇ ਬਹੁਤ ਕੰਟਰੋਵਰਸੀ ਵੀ ਉੱਠੀ, ਲੋਕਾਂ ਨੇ ਕਿੰਤੂ ਪਰੰਤੂ ਵੀ ਕੀਤਾ, ਔਰ ਇੱਕ ਦੇਸ਼ ਦੇ ਬਹੁਤ ਵੱਡੇ ਕਿਸਾਨ ਲੀਡਰ ਨੇ ਟਿਕੈਤ ਸਾਹਿਬ ਨੇ ਜਿਹੜਾ ਤੁਹਾਡਾ ਉੱਥੋਂ ਸੀ ਟੋਹਾਣਾ ਦੇ ਵਿੱਚ ਇੱਕ ਬਹੁਤ ਵੱਡੀ ਸਟੇਟਮੈਂਟ ਦੇ ਦਿੱਤੀ। ਤੋ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਇਹ ਸਾਰਾ ਜਿਹੜਾ ਹੈਗਾ ਸੀਗਾ ਜੋ ਵੀ ਡੱਲੇਵਾਲ ਸਾਹਿਬ ਜਾਂ ਪੰਧੇਰ ਸਾਹਿਬ ਦਾ ਜਿਹੜਾ ਇਹ ਸੀਗਾ, ਠੀਕ ਹੈ, ਉਹ ਕਿਸਾਨੀ ਮੰਗਾਂ ਵਾਲੇ ਉਹਨਾਂ ਨੇ ਗੱਲ ਕੀਤੀ ਆ, ਉਹਨਾਂ ਦਾ ਮੰਜ਼ਿਲ ਇੱਕ ਹੈਗੀ ਆ, ਰਾਹ ਵੱਖਰੇ ਵੱਖਰੇ ਹੈਗੇ ਆ, ਪਰ ਅਲਟੀਮੇਟਲੀ ਤੁਸੀਂ ਦੇਖਿਆ ਕਿ ਜੇ ਇੰਨਾ ਵੱਡੇ ਸਾਰਿਆਂ ਦਾ ਪ੍ਰੈਸ਼ਰ ਨਹੀਂ ਪੈ ਰਿਹਾ ਤੇ ਦੋ ਜਥੇਬੰਦੀਆਂ ਦਾ ਕੀ ਪ੍ਰੈਸ਼ਰ ਪਊਗਾ। ਰਾਦਰ ਉਹ ਤਾਂ ਉਹਨੂੰ ਪੋਲੀਟੀਕਲ ਪਰਪਸ ਲਈ ਯੂਜ਼ ਕਰਦੇ ਆ। ਮੈਂ ਫਿਰ ਉਹ ਗੱਲ ਕਹੂੰਗਾ, ਇਹਨਾਂ ਦੇ ਇੱਕ ਸੀਨੀਅਰ ਮੰਤਰੀ ਨੇ ਕਿਹਾ ਕਿ ਹਰਿਆਣਾ ਮੇਂ ਇਨਹੋਂਨੇ ਲਗਾ ਲਿਆ ਸਾਰਾ ਜ਼ੋਰ ਨਾ, ਹਮ ਤਾਂ ਫਿਰ ਵੀ ਜੀਤ ਗਏ।
ਤੋ ਇਸ ਇਹਦਾ ਕੀ ਮਤਲਬ ਹੁੰਦਾ ਵਾ?
ਹੂੰ
ਤੋ ਇਸ ਕਰਕੇ ਇਹ ਅਨਫੋਰਚੂਨੇਟ ਹੋਊਗਾ। ਡੱਲੇਵਾਲ ਸਾਹਿਬ ਨੇ ਚਲੋ ਆਪਣਾ ਸਟੈਂਡ ਲਿਆ ਵਾ, ਕੱਲ ਕਮੇਟੀ ਵੀ ਥੋੜਾ ਬਹੁਤ, ਕਮੇਟੀ ਕੀ ਕਰੂਗੀ? ਜਿਹੜੇ ਏਜੰਡੇ ਦੇ ਉੱਤੇ ਸਰਕਾਰ ਤਾਂ ਉਹ ਸੁਣਨਾ ਨਹੀਂ ਚਾਹੁੰਦੀ, ਸਰਕਾਰ ਉਸ ਪਾਸੇ ਵੱਲ ਆਉਣਾ ਨਹੀਂ ਚਾਹੁੰਦੀ।
ਹੂੰ ਹੂੰ
ਸਰਕਾਰ ਕਿਸਾਨ, ਤੁਸੀਂ ਦੇਖੋ ਨਵਾਂ ਖਰੜਾ ਆ ਗਿਆ, ਉਹ ਕੰਨ ਖੱਬੇ ਪਾਸਿਓਂ ਫੜਨਾ ਸੀ, ਉਹ ਸੱਜੇ ਪਾਸਿਓਂ ਫੜਨਾ ਸ਼ੁਰੂ ਕਰ ਲਿਆ।
ਹੂੰ ਹੂੰ
ਹੂੰ ਅੱਛਾ, ਉਹ ਚੱਲੀ ਜਾਂਦਾ, ਉਹਨਾਂ ਨੂੰ ਪਤਾ ਸਾਡੇ ਕੋਲ ਜਿੱਥੇ ਗਵਰਨਮੈਂਟ ਹੈਗੀਆਂ ਅਸੀਂ ਉਹਨਾਂ ਕੋਲ ਅਪਰੂਵ ਕਰਾ ਲਾਂਗੇ।
ਹੂੰ ਬਿਲਕੁਲ।
ਕੱਲਾ ਪੰਜਾਬ ਨੂੰ ਆਈਸੋਲੇਟ ਹੋਊਗਾ, ਆਈਸੋਲੇਸ਼ਨ ਹੋਊਗੀ, ਆਈਸੋਲੇਸ਼ਨ ਹੋਊਗੀ।
ਹੂੰ
ਅੱਗੇ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਪੀਦੀਆਂ ਜਿਹੜੀਆਂ ਇਹਦੀ ਆਪਣੀ ਫਸਲ ਸੀ, ਕੀ ਹਾਲ ਹੋਇਆ। ਲੋਕਾਂ ਨੂੰ ਪਹਿਲੀ ਵਾਰੀ ਬੜੇ ਲੰਮੇ ਸਮੇਂ ਤੋਂ ਬਾਅਦ ਝੋਨੇ ਦਾ ਪੂਰਾ ਰੇਟ ਨਹੀਂ ਮਿਲਿਆ, ਉੱਠਿਆ ਨਹੀਂ ਗਾ।
ਹੂੰ ਹੂੰ
ਕਿਉਂਕਿ ਬਹੁਤ ਵੱਡੀ ਜਿਹੜੀ ਆਪਣੇ ਕੀ ਕਹਿੰਦੇ ਆ ਖੱਜਲ ਖਰਾਬੀ ਹੋਈ, ਉਹਦੇ ਕਾਰਨ ਬਹੁਤ ਸਾਰੇ ਹੋਰ ਹੋ ਸਕਦੇ ਆ, ਮੋਇਸਚਰ ਹੋ ਸਕਦੀ ਹੈ, ਦੂਸਰਾ ਹੋ ਸਕਦਾ, ਤੀਸਰਾ ਹੋ ਸਕਦਾ, ਗੋਦਾਮ ਖਾਲੀ ਨਹੀਂ ਹੋ ਸਕਦੇ।
ਹੂੰ ਹੂੰ
ਆੜ੍ਹਤੀਏ ਜਿਹੜੇ ਹੈਗੇ ਆ ਉਹਨਾਂ ਨੇ ਵੀ ਕਿਹਾ ਵੀ ਅਸੀਂ ਨਹੀਂ ਚੁੱਕਣਾ, ਸਾਡੇ ਕੋਲ ਗੋਦਾਮ ਖਾਲੀ ਨਹੀਂ ਹੈਗੇ।
ਹੂੰ
ਤੋ ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਦੀ ਕਿਸਾਨੀ ਨੂੰ ਜਾਂ ਕਿਸਾਨ ਸਾਰਿਆਂ ਨੂੰ ਆਪਾਂ ਨੂੰ ਦੇਖਣਾ ਪਊਗਾ ਵੀ ਕਿਸ ਤਰੀਕੇ ਦੇ ਨਾਲ ਏਡੀ ਵੱਡੀ ਜਿਹੜੀ ਤਾਕਤਵਰ ਸਰਕਾਰ ਕਹਿ ਲਓ ਜਾਂ ਜ਼ਾਲਮ ਸਰਕਾਰ ਕਹਿ ਲਓ ਤੁਸੀਂ, ਸਾਢੇ ਸੱਤ ਸੌ ਕਿਸਾਨ ਉਦੋਂ ਉਹਨਾਂ ਦੀ ਡੈਥ ਹੋਈ ਸੀਗੀ, ਉਹਦੇ ਉੱਤੇ ਸੀ ਨਹੀਂ ਬੋਲੇ।
ਹੂੰ
ਹੂੰ ਰਾਦਰ ਇਹਨਾਂ ਨੂੰ ਉਲਟਾ ਕਿਹੜੇ ਵਰਡ ਯੂਜ਼ ਕੀਤੇ ਸੀਗੇ, ਜਿਹੜਾ ਕਿ ਟਿਕੈਤ ਸਾਹਿਬ ਨੇ ਹੁਣ ਵੀ ਰੈਫਰ ਕੀਤਾ ਵੀ ਇਹਦੇ ਨਾਲ ਇੱਕ ਕਮਿਊਨਿਟੀ ਜਿਹੜੀ ਹੈਗੀ ਖਾਸ ਕਰਕੇ ਉਹਨਾਂ ਦੇ ਇਮੇਜ ਨੂੰ ਜਿਹੜਾ ਹੈਗਾ ਵਾ ਉਹ ਕਿਤੇ ਨਾ ਕਿਤੇ ਕਿੰਤੂ ਪਰੰਤੂ ਹੋ ਰਿਹਾ। ਇਸ ਕਰਕੇ ਇਹ ਇਹ ਜਿਹੜਾ ਨਾ ਇਹ ਪੈਰਾਡੌਕਸੀ ਸਿਚੁਏਸ਼ਨ ਬਣ ਗਈ ਹੈ, ਹੁਣ ਕਿਸੇ ਦੇ ਵੱਸ ਦਾ ਰੋਗ ਨਹੀਂ ਗਾ ਇਹਨੂੰ ਰਿਜ਼ੋਲਵ ਕਰੇ।
ਬਿਲਕੁਲ ਬਿਲਕੁਲ। ਚਲੋ ਡਾਕਟਰ ਸਾਹਿਬ, ਆਖਰੀ ਸਵਾਲ ਹੈ, ਬੜਾ ਅਹਿਮ ਸਵਾਲ ਹੈ। ਅੱਜ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਇੱਕ ਮਾਰਚ ਕੱਢਿਆ ਜਾਣਾ ਸੀ, ਪਰ ਉਸ ਮਾਰਚ ਤੋਂ ਪਹਿਲਾਂ ਹੀ doctor Sahib M P Sarabjit Singh Khalsa, M P Amritpal ਦੇ ਪਿਤਾ ਤਰਸੇਮ ਸਿੰਘ ਅਤੇ ਉਹਨਾਂ ਦੀ ਮਾਤਾ ਅਤੇ ਜਿਹੜੇ ਸਾਬਕਾ ਐਮਪੀ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਨੂੰ ਘਰ ਦੇ ਵਿੱਚ ਹੀ ਹਾਊਸ ਅਰੈਸਟ ਜਿਹੜਾ ਉਹ ਕਰ ਲਿਆ। ਪਰ ਦੂਜੇ ਪਾਸੇ ਡਾਕਟਰ ਸਾਹਿਬ, ਇੱਕ ਬਲਾਤਕਾਰੀ ਸਾਧ ਉਸ ਆਸਾਰਾਮ ਨੂੰ ਜਿਹੜੀ ਹੈ ਉਹ ਜ਼ਮਾਨਤ ਦੇ ਦਿੱਤੀ ਜਾਂਦੀ ਹੈ, ਅੰਤਰਿਮ ਜ਼ਮਾਨਤ ਦੇ ਦਿੱਤੀ ਜਾਂਦੀ ਹੈ ਕਿ ਭਾਈ ਉਹਦੀ ਸਿਹਤ ਨਹੀਂ ਠੀਕ। ਉਸ ਤੋਂ ਪਹਿਲਾਂ ਆਪਾਂ ਦੇਖਿਆ ਕਿ ਰੇਪ ਤੇ ਕਤਲ ਦੀਆਂ ਸਜ਼ਾਵਾਂ ਕੱਟ ਰਿਹਾ ਰਾਮ ਰਹੀਮ, ਉਹਨੂੰ ਵੀ ਵਾਰ-ਵਾਰ ਜਿਹੜੀ ਆ ਪੈਰੋਲ ਮਿਲ ਜਾਂਦੀ ਹੈ, ਆਸਾਰਾਮ ਨੂੰ ਜ਼ਮਾਨਤ ਮਿਲ ਗਈ ਹੈ। ਪਰ ਜਿਹੜੇ ਸਿੱਖ ਬੰਦੀ ਸਿੰਘ ਨੇ ਉਹਨਾਂ ਨੂੰ ਇਲਾਜ ਕਰਾਉਣ ਵਾਸਤੇ ਵੀ ਜਿਹੜੀ ਉਹ ਜਾਂ ਪੈਰੋਲ ਜਾਂ ਕੋਈ ਹੋਰ ਨਹੀਂ ਮਿਲਦੀ। ਤਾਂ ਕਿਵੇਂ ਦੇਖਦੇ ਹੋ, ਇੱਕ ਪਾਸੇ ਜ਼ਮਾਨਤਾਂ ਵੀ ਬਾਹਰ ਆ ਰਹੇ ਆ ਬਲਾਤਕਾਰੀ ਸਾਧ, ਦੂਜੇ ਪਾਸੇ ਸਜ਼ਾਵਾਂ ਪੂਰੀਆਂ ਹੋਣ ਤੇ ਵੀ ਛੱਡਿਆ ਨਹੀਂ ਜਾ ਰਿਹਾ ਤੇ ਉਹਨਾਂ ਦੀ ਆਵਾਜ਼ ਚੁੱਕਣ ਵਾਲਿਆਂ ਨੂੰ ਵੀ ਗ੍ਰਿਫਤਾਰ ਘਰ ਦੇ ਵਿੱਚ ਕੀਤਾ ਜਾ ਰਿਹਾ?
ਕੋਈ ਲੀਗਲ ਮੈਟਰ ਆ ਜਿਹੜਾ ਸੁਪਰੀਮ ਆਨਰੇਬਲ ਸੁਪਰੀਮ ਕੋਰਟ ਨੇ ਪੜ੍ਹਿਆ, ਉਹ 'ਚ ਇੰਟਰਮ ਉਹਨਾਂ ਨੂੰ ਬੇਲ ਦਿੱਤੀ ਆ। ਉਹਦੇ ਬਾਰੇ ਆਪਾਂ ਨੂੰ ਕਿਉਂਕਿ ਇੰਟਰਮ ਬੇਲ ਹੈਗੀ ਆ, ਕੀ ਕਾਰਨ ਹੋ ਸਕਦੇ ਆ। ਬਾਕੀ ਜਿਹੜਾ ਤੁਸੀਂ ਇਹ ਕਿਹਾ ਹੈਗਾ ਕਿ ਇਹ ਜਿਹੜਾ ਇਹਨਾਂ ਨੇ ਬੰਦੀ ਸਿੰਘਾਂ ਦੇ ਫੇਵਰ ਦੇ ਵਿੱਚ ਜਾਂ ਉਹਦੇ ਹੱਕ ਦੇ ਵਿੱਚ ਜਲੂਸ ਕੱਢਣਾ ਸੀਗਾ, ਇਹ ਪਾਰਟੀਆਂ ਕਰਦੀਆਂ ਹੁੰਦੀਆਂ, ਜਥੇਬੰਦੀਆਂ ਕਰਦੀਆਂ ਹੁੰਦੀਆਂ। ਇਹ ਤਾਂ ਇਹ ਸਰਕਾਰਾਂ ਖਾਸ ਕਰਕੇ ਜਿਹੜੀ ਸਟੇਟ ਵਾਲੀ ਗਵਰਨਮੈਂਟ ਹੈਗੀ ਹੈ, ਕਿਉਂਕਿ ਸਾਰਾ ਕੰਮ ਤਾਂ ਸਟੇਟ ਗਵਰਨਮੈਂਟ ਨੇ ਨਜ਼ਰਬੰਦ ਕੀਤਾ ਹੋਊਗਾ ਨਾ, ਹੋ ਸਕਦਾ ਡਾਇਰੈਕਸ਼ਨ ਤਾਂ ਉੱਤੋਂ ਆਉਂਦੀ ਆ। ਕੀ ਉਹਨਾਂ ਨੂੰ ਲੱਗਦਾ ਹੋਊਗਾ ਵੀ ਇਹਦੇ ਨਾਲ ਕੋਈ ਖਤਰਾ ਪੈਦਾ ਹੋਊਗਾ, ਕੀ ਉਹਨਾਂ ਨੂੰ ਲੱਗਦਾ ਹੋਊਗਾ ਕਿ ਇਹਦੇ ਨਾਲ ਜਿਹੜੇ ਮਾਹੌਲ ਖਰਾਬ ਹੋਊਗਾ। ਹਾਂ, ਇਹ ਗੱਲ ਜ਼ਰੂਰ ਹੈਗੀ ਆ ਕਿ ਜਿਸ ਕਿਸਮ ਦੇ ਹਾਲਾਤ ਬਣ ਰਹੇ ਆ, ਨੌ ਤਰੀਕ ਨੂੰ ਰੈਲੀ ਹੋ ਰਹੀ ਆ, ਦੋ ਵੱਡੀਆਂ ਕਿਸਾਨ ਰੈਲੀਜ਼ ਹੋਈਆਂ, ਔਰ ਡੱਲੇਵਾਲ ਸਾਹਿਬ ਬਾਰੇ ਆਪਣੇ ਲੋਕ ਭਾਵੁਕ ਬਹੁਤ ਆ। ਡੱਲੇ ਸਾਹਿਬ ਦੀ ਵਾਲ ਦੀ ਸਿਹਤ ਲਈ ਬਹੁਤ ਲੋਕੀ ਚਿੰਤਤ ਆ। ਕੋਈ ਇੰਨਾ ਇੱਕ ਲੀਡਰ ਹੈ, ਸੀਨੀਅਰ ਲੀਡਰ ਹੈ, ਸਾਰੀ ਉਮਰ ਦੀ ਉਹਦੀ ਕਮਾਈ ਹੈ, ਬੜੇ ਆਰਟੀਕੂਲੇਟ ਹੈ, ਆਪਣੀ ਜਥੇਬੰਦੀ ਦੇ ਸਰਮੌਰ ਆ, ਉਹ ਵਿਚਾਰਧਾਰਾ ਤੁਹਾਡੇ ਹੋ ਸਕਦੀ ਆ, ਤੇ ਉਹਨਾਂ ਦੀ ਸਿਹਤ ਬਾਰੇ ਲੋਕੀ ਬਹੁਤ ਚਿੰਤਤ ਆ। ਔਰ ਜਦੋਂ ਲੋਕੀ ਚਿੰਤਤ ਹੁੰਦੇ ਆ ਤੇ ਫਿਰ ਸੈਲਿੰਗ ਪੁਆਇੰਟ ਬਣਦਾ ਹੁੰਦਾ ਨਾ ਕਿ ਜਿਹਦੇ ਵਿੱਚ ਲੋਕੀ ਆਪ ਮੁਹਾਰੇ ਤੁਰ ਪੈਂਦੇ ਆ। ਕਿਉਂਕਿ ਆ ਪਿਛਲੀਆਂ ਦੋ ਰੈਲੀਆਂ ਨੇ ਇਹ ਗੱਲ ਤਾਂ ਦੱਸ ਦਿੱਤੀ, ਜਾਂ ਇਹ ਤੋਂ ਪਹਿਲਾਂ ਵੀ ਹੁੰਦਾ ਵੀ ਲੋਕਾਂ ਨੂੰ ਫਿਰ ਘਰੋਂ ਕੱਢਣ ਦੀ ਲੋੜ ਨਹੀਂ ਹੁੰਦੀ, ਜਦੋਂ ਲੋਕਾਂ ਨੂੰ ਲੱਗਦਾ ਵੀ ਸਾਡੇ ਨਾਲ ਇੱਕ ਇਮੇਜ ਬਣਦਾ ਕੋਈ ਨਾ ਕੋਈ ਜਾਂ ਕੋਈ ਸਿੰਬਲ ਬਣਦਾ ਹੈ, ਤਾਂ ਮੇਰੇ ਖਿਆਲ ਹੋ ਸਕਦਾ ਉਹਨਾਂ ਨੂੰ ਵੀ ਇਹ ਲੱਗਦਾ ਹੋਊਗਾ ਵੀ ਜੇ ਇਸ ਕਿਸਮ ਦਾ ਇਸ ਸਮੇਂ ਦੇ ਵਿੱਚ ਕੋਈ ਜਿਹੜਾ ਹੈਗਾ ਜਲਸਾ ਹੁੰਦਾ ਵਾ ਜਾਂ ਕੋਈ ਡੈਮੋਨਸਟ੍ਰੇਸ਼ਨ ਹੁੰਦੀ ਆ ਜਾਂ ਕੋਈ ਮਾਰਚ ਹੁੰਦਾ ਵਾ, ਤੇ ਉਹਦੇ ਨਾਲ ਕੋਈ ਨਾ ਕੋਈ ਸਮੱਸਿਆ ਪੈਦਾ ਹੋ ਜਾਂਦੀ ਆ। ਬਾਕੀ ਜਿਹੜਾ ਆਪਾਂ ਸਭ ਨੂੰ ਪਤਾ ਹੈਗਾ ਕਿ ਜਿਹੜਾ ਬੰਦੀ ਸਿੰਘਾਂ ਵਾਲਾ ਕੇਸ ਆ, ਕੋਰਟ ਦੇ ਵਿੱਚ ਵੀ ਹੈਗਾ, ਪੋਲੀਟੀਕਲ ਡਿਸੀਜਨ ਵੀ ਹੋਣਾ ਇਹਦੇ ਉੱਤੇ। ਬਾਰ-ਬਾਰ ਜਿਹੜੀ ਫਾਈਲ ਆ ਉਹ ਕਦੀ ਸੈਂਟਰ ਗਵਰਨਮੈਂਟ ਕੋਲ ਜਾਂਦੀ ਆ, ਕਦੀ ਸਟੇਟ ਗਵਰਨਮੈਂਟ ਕੋਲ ਜਾਂਦੀ ਆ, ਕਦੀ ਦਿੱਲੀ ਗਵਰਨਮੈਂਟ ਕੋਲ ਜਾਂਦੀ ਆ, ਉਹਦੇ ਪਾਲੇ 'ਚ ਭੇਜ ਦਿੰਦੇ ਆ, ਉਹਦੇ ਪਾਲੇ 'ਚ ਭੇਜ ਦਿੰਦੇ ਆ। ਕੋਰਟਾਂ ਦੇ ਵਿੱਚ ਇੰਨੇ ਜ਼ਿਆਦਾ ਕੇਸ ਜਮ੍ਹਾਂ ਹੋਏ ਆ, ਇੱਕ ਵਾਰ ਦੀ ਤਰੀਕ ਜਿਹੜੀ ਤੁਹਾਡੀ ਪੋਸਟਪੋਨ ਹੋਈ, ਪਤਾ ਨਹੀਂ ਉਹ ਛੇ ਮਹੀਨਿਆਂ ਨੂੰ ਪੈਣੀ ਆ ਕਿ ਸਾਲ ਨੂੰ ਪੈਣੀ ਆ ਕਿ ਅੱਠਾਂ ਮਹੀਨਿਆਂ ਨੂੰ ਪੈਣੀ ਆ, ਤੇ ਉਹ ਕੰਮ ਤੁਰਿਆ ਜਾਂਦਾ। ਇਹ ਤਾਂ ਜਿਹੜੇ ਰਾਜ ਕਰਨ ਵਾਲੇ ਲੋਕ ਹੁੰਦੇ ਆ ਨਾ, ਉਹਨਾਂ ਦਾ ਬਹੁਤ ਵੱਡਾ ਦਿਲ ਚਾਹੀਦਾ। ਜਿਨ੍ਹਾਂ ਨੇ ਸਜ਼ਾਵਾਂ ਹੈਗੀਆਂ ਵਾ, ਜੋ ਵੀ ਕੁਝ ਹੈਗਾ ਤੁਸੀਂ ਡਿਸਾਈਡ ਕਰੋ ਉਹਨਾਂ ਬਾਰੇ, ਕੋਈ ਵੀ ਚੀਜ਼ ਹੈ ਉਹਨਾਂ ਤੇ ਡਿਸਾਈਡ ਕਰੋ, ਤੁਸੀਂ ਪੈਂਡਿੰਗ ਨਾ ਰਹਿਣ ਦਿਓ। ਪਰ ਸਾਡੇ ਸਟੇਟ ਦਾ ਇਹ ਸੁਭਾਅ ਬਣ ਗਿਆ ਵਾ ਕਿ ਮੁਸੀਬਤਾਂ, ਮੁਸ਼ਕਲਾਂ ਜਾਂ ਕੇਸਾਂ ਨੂੰ ਪੈਂਡਿੰਗ ਰਹਿਣ ਦਿਓ, ਆਪੇ ਥੋੜੇ ਸਮੇਂ ਬਾਅਦ ਜਾਂ ਤਾਂ ਲੋਕੀ ਜਾਂ ਉਹ ਇਸ਼ੂ ਜਿਹੜੇ ਇਰੈਲੇਵੈਂਟ ਹੋ ਜਾਣਗੇ, ਕਿਉਂਕਿ ਲੋਕਾਂ ਦੇ ਹੋਰ ਇਸ਼ੂ ਜਿਹੜੇ ਆ ਖਾਸ ਕਰਕੇ ਜ਼ਿੰਦਗੀ ਨਾਲ ਸੰਬੰਧਿਤ ਦਿਨ ਬ ਦਿਨ ਵਾਲੇ, ਉਹ ਹਾਵੀ ਹੋ ਜਾਂਦੇ ਆ। ਤੋ ਇਹ ਸਟੇਟ ਦਾ ਕਰੈਕਟਰ ਵਾ ਸੁਖਵਿੰਦਰ ਨੂੰ ਸਮਝਣ ਵਾਸਤੇ ਸਾਨੂੰ ਸਟੇਟ ਦਾ ਜਿਹੜਾ ਓਵਰਆਲ ਜਿਹੜਾ ਢਾਂਚਾ ਵਾ, ਜਿਹੜਾ ਕਰੈਕਟਰ ਵਾ, ਜਿਹੜਾ ਰਿਸਪੌਂਸ ਹੈਗਾ ਵਾ, ਜਾਂ ਜਿਹੜੀ ਉਹਦੇ ਵਿੱਚ ਉਹਦੀ ਅਪਰੋਚ ਹੈ, ਚਾਹੇ ਉਹ ਵੱਖਰੇ ਵੱਖਰੇ ਸੂਬਿਆਂ ਪ੍ਰਤੀ ਹੈ, ਵੱਖਰੇ ਵੱਖਰੇ ਲੋਕਾਂ ਪ੍ਰਤੀ ਹੈ, ਵੱਖਰੇ ਵੱਖਰੇ ਜਿਹੜੇ ਤੁਹਾਡੇ ਆਪਣੇ ਤੁਸੀਂ ਦੇਖੋਗੇ ਪੱਤਰਕਾਰ ਭਾਈਚਾਰਾ ਦੋ ਹੈ ਤਾਂ ਪੱਤਰਕਾਰ ਹੀ ਆ ਨਾ, ਇੱਕ ਪੱਤਰਕਾਰ ਭਾਈਚਾਰਾ ਉਹਨਾਂ ਦੀ ਅੱਖਾਂ ਦੇ ਤਾਰੇ ਆ, ਇੱਕ ਪੱਤਰਕਾਰ ਭਾਈਚਾਰਾ ਵਾ ਵੀ ਉਹ ਉੱਥੇ ਪਹੁੰਚਿਆ ਨਾ ਹੋਵੇ ਤੇ ਉਹਦੇ ਤੇ ਯੂਏਪੀ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਸੁੱਟ ਦਿਓ ਤੁਸੀਂ। ਇਹ ਤਾਂ ਸਟੇਟ ਦਾ ਜਿਹੜਾ ਬਦਲਿਆ ਹੋਇਆ ਰੂਪ ਵਾ, ਜਿਹੜਾ ਉਹਦਾ ਕਰੈਕਟਰ ਵਾ, ਇਹ ਉਹਦੀ ਸਾਰੀ ਜਿਹੜੀ ਉਪਜ ਹੈਗੀ ਆ। ਇਸ ਕਰਕੇ ਇਹਦੇ ਬਾਰੇ ਹੋਰ ਆਪਾਂ ਕੀ ਕਹਿ ਸਕਦੇ ਹਾਂ।
ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਤਾਂ ਇਹ ਸਨ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਸੇਖੋਂ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।